ਮੈਂ ਨਾ ਇੱਥੇ ਰਣਜੀਤ ਵੇਖ ਲਿਆ ਤੇ ਮੈਂ ਚੱਲੀ ਸੀ ਉੱਧਰ ਆਪਣੀ ਸਹੇਲੀ ਵੱਲ ਹੈਂ, ਤੇ ਉਹ ਆਉਣ ਲੱਗੀ ਮੈਨੂੰ ਐਕਟਿਵਾ ਤੇ।
ਹੂੰ ਹੂੰ
ਮੈਂ ਉਹਨੂੰ ਮੁੜ ਕੇ ਮਨਾ ਕਰਤਾ, ਮੈਂ ਕਿਹਾ ਤੂੰ ਆਈ ਨਾ। ਮੈਂ ਨਾ ਬਹਾਨੇ ਨਾਲ ਗਈ ਘਰ ਨੂੰ, ਮੈਂ ਕਿਹਾ ਵੇਖਾਂ ਤੇ ਸਹੀ ਕੀ ਕੀ ਲੈ ਕੇ ਆਈ ਆ। ਤੇ ਮੈਂ ਕਿਹਾ ਇਹਨਾਂ ਨੇ ਕਹਿਣਾ ਇਹ ਕਿੱਧਰ ਆਈ ਅੱਗੋਂ ਨਾ ਪਿੱਛੋਂ ਨਾ। ਤੇ ਮੈਂ ਫਿਰ ਇੰਨੀ ਗੱਲ ਕਹੀ, ਮੈਂ ਕਿਹਾ ਰਣਜੀਤ ਨਾ ਪੈਲੀਆਂ 'ਚ ਗਏ, ਫੋਨ ਨਹੀਂ ਚੁੱਕਣ ਡੇ। ਤੇ ਮੈਂ ਕਿਹਾ ਭਾਜੀ ਹੈਗੇ ਤੇ ਉਹਨਾਂ ਨੂੰ ਭੇਜ ਦਿਓ ਉੱਧਰ ਹੈਂ। ਅੱਛਾ ਰਣਜੀਤ, ਕਿੰਨਾ ਹੀ ਸੌਦਾ, ਸਾਬਣ ਪਤਾ ਨਹੀਂ ਕਿੰਨੇ, ਸਰਫ, ਲੂਣ ਦੇ ਪੈਕਟ, ਹਲਦੀ, ਪੱਤੀ, ਵੇਸਣ, ਪਤਾ ਨਹੀਂ ਕੀ ਕੀ ਡਈ ਬੁੱਢੜੀ ਕੱਢਣ ਹੈਂ। ਤੇ ਸੀਮਾ ਅੱਗੋਂ ਪਤਾ ਕੀ ਆਖਣ ਡਈ, ਆਂਦੀ ਅਹੇ ਤੁਹਾਨੂੰ ਮੰਮੀ ਖੰਡ ਵੀ ਕਹੀ ਸੀ ਮੈਂ ਪੰਜ ਦਸ ਕਿਲੋ ਵੀ ਲੈ ਕੇ ਆਇਓ, ਤੇ ਆਂਦੀ ਕੋਈ ਗੱਲ ਨਹੀਂ ਖੰਡ ਵੀ ਲੈ ਆਵਾਂਗੇ।
ਹੂੰ ਹੂੰ
ਆ ਮੇਰੀ ਗੱਲ ਸੁਣੋ, ਪੈਨਸ਼ਨ ਬੁੱਢੜੀ ਨੂੰ ਆਉਣ ਡਈ ਆ, ਇਹਦਾ ਹੱਕ ਨਹੀਂ ਬਣਦਾ ਵੀ ਇੱਧਰ ਵੀ ਕੁਝ ਦਵੇ? ਉਹਦੇ ਜੋਗਾ ਹੀ ਆ ਸਾਰਾ ਕੁਝ, ਵੱਡੇ ਭਰਾ ਜੋਗਾ ਹੀ ਹੈ।
ਮੇਰੀ ਗੱਲ,
ਇਹ ਦੱਸੋ ਮੈਨੂੰ, ਪਿਓ ਤੁਹਾਡਾ ਵੀ ਸੀ, ਤੁਸੀਂ ਚੁੱਕ ਕੇ ਤੇ ਨਹੀਂ ਲਿਆਂਦੀ? ਉਹਦੀ ਪੈਨਸ਼ਨ ਆਉਣ ਡਈ ਆ ਨਾ ਅੱਜ ਘਰ, ਬੁੱਢੜੀ ਨੂੰ ਉਹਦੀ ਪੈਨਸ਼ਨ ਮਿਲਣ ਡਈ ਆ ਨਾ, ਫਿਰ ਉਧਰ ਸੌਦਾ ਦੇਣ ਡਈ ਆ ਤੇ ਫਿਰ ਇੱਧਰ ਵੀ ਅੱਧਾ ਸੌਦਾ ਲਿਆ ਕੇ ਸੁੱਟ ਦਿੰਦੀ ਵੀ ਲੈ ਰਾਣੇ ਪੁੱਤ ਤੂੰ ਵੀ ਵਰਤ ਲਾ। ਮੈਨੂੰ ਤੇ ਐ ਲੱਗਦਾ ਤੁਹਾਡਾ ਮਾਂ ਪਿਓ ਆਪਣਾ ਹੀ ਨਹੀਂ ਹੈਗਾ, ਤੁਸੀਂ ਕਿਤੇ ਸੜਕ ਤੋਂ ਚੁੱਕ ਕੇ ਲਿਆਂਦੇ ਗਏ ਜੇ।
ਤੇਰਾ ਸੌਦਾ ਮੁੱਕ ਗਿਆ ਵਾ? ਹੈਗਾ ਨਾ ਘਰੇ ਹਲੇ ਸਾਰਾ ਕੁ ਪਿਆ ਨਾ। ਕਿਹੋ ਜਿਹੀਆਂ ਗੱਲਾਂ ਕਰਦੀ? ਮੇਰੀ ਗੱਲ ਸੁਣ, ਭਾਜੀ ਦਾ ਨਾ ਨੌਕਰੀ ਦਾ ਕੰਮ ਹੈ ਛੋਟਾ ਮੋਟਾ ਆ ਕਿ ਕਿੰਨਾ ਕੁ ਉਹਨਾਂ ਦਾ ਕੰਮ ਕਿਤੇ, ਤੇ ਤੇ ਆਪਣਾ ਆਪਣਾ ਵੇਖ ਪੈਲੀ ਦਾ ਕੰਮ ਹੈ, ਨਹੀਂ ਤਾਂ ਘਟਦੀ ਤੇ ਠੇ- ਹਿੱਸੇ ਠੇਕੇ ਤੇ ਲੈ ਕੇ ਕਰੀ ਨਾ ਮੈਂ ਆਪਣਾ ਬੜਾ ਵਧੀਆ ਸਰੀ ਜਾਂਦਾ ਵਾ। ਤੇ ਮਾਤਾ ਦੀ ਕੀ ਇੱਕ ਪੈਨਸ਼ਨ ਹੀ ਆਉਂਦੀ ਆ, ਦੱਸ ਉਹ ਉਹ ਵੀ ਉਹਨੇ ਆਪਣੇ ਤੇ ਲਾਉਣੀ ਹੁੰਦੀ ਆ। ਚੱਲ ਥੋੜਾ ਬਹੁਤਾ ਕਿਤੇ ਲਿਆ ਕੇ ਦੇ ਦਿੰਦੀ ਸੌਦਾ, ਲਿਆ ਕੇ ਦੇ ਦਿੰਦੀ, ਇਹ 'ਚ ਕਿਹੜੀ ਵੱਡੀ ਗੱਲ ਹੈ ਕੋਈ?
ਆ ਤੁਹਾਡੇ ਵਰਗੇ ਹੁੰਦੇ ਆ ਜਿਹੜੇ ਹੌਲੀ ਹੌਲੀ ਸਾਰਾ ਕੁਝ ਗਵਾ ਬਹਿੰਦੇ ਆ ਵੀ ਇਹ ਅਹੀਂ ਰੋਟੀ ਖਾਣ ਡਏ ਆ। ਜੇ ਮੈਂ ਕਹਿਣ ਡਈ ਆ ਵੀ ਤੁਸੀਂ ਇਹ ਗੱਲ ਜਾ ਕੇ ਉਹਨਾਂ ਨਾਲ ਕਰੋ, ਜੇ ਉਹ ਪੈਨਸ਼ਨ ਚੋਂ ਕੁਝ ਲਿਆ ਕੇ ਦਿੰਦੀ ਆ ਤੇ ਦੋਵਾਂ ਧਿਰਾਂ ਨੂੰ ਅੱਧਾ ਅੱਧਾ ਲਿਆ ਕੇ ਦਵੇ। ਜਿੱਦਾਂ ਉਹਨੇ ਸੌਦਾ ਉੱਧਰ ਲਿਆਂਦਾ ਵਾ, ਏਦਾਂ ਹੀ ਤੋਲੇ 'ਚ ਸੌਦਾ ਇੱਥੇ ਮੈਨੂੰ ਫੜਾਉਂਦੀ ਬੂਹਾ ਖੜਕਾ ਕੇ ਵੀ Shammi ਪੁੱਤ ਆਹ ਲੈ ਤੇਰਾ ਸੌਦਾ ਵਾ, ਆਪਣਾ ਬਣਾ ਤੇ ਖਾ, ਇਹ ਮੇਰੇ ਵੱਲੋਂ ਵਾ। ਹੈਂ, ਇਹ ਕੀ ਗੱਲ ਹੋਈ? ਮਾਂ ਇੱਕ ਬੰਦੇ ਦੀ ਥੋੜੀ ਆ, ਦੋਵਾਂ ਭਰਾਵਾਂ ਦੀ ਮਾਂ ਵਾ।
ਤੇ ਤੈਨੂੰ ਕੀ ਪਤਾ ਵਾ ਐਰ ਕੀ ਉਹਨਾਂ ਦਾ ਲਿਆਂਦਾ ਵੇ, ਆਪਣੇ ਅਗਲੀ ਵਾਰ ਆਪਣਾ ਲਿਆ ਕੇ ਦੇ ਦੇ ਆਪਾਂ ਨੂੰ। ਉਹ- ਉਹਨੇ ਦੱਸ ਕੇ ਥੋੜੀ ਲਿਆਂਦੇ ਆਪਾਂ ਨੂੰ ਕਿਤੇ।
ਹਾਂ ਡੀਕਿਓ ਗੇਟ 'ਚ ਖਲੋ ਕੇ ਚੰਗਾ, ਹਾਂ ਬੱਤੀਆਂ ਜਗਾ ਕੇ ਡੀਕਿਓ, ਤੁਹਾਡੀ ਮਾਂ ਨੇ ਸੌਦਾ ਦੇਣ ਆਉਣਾ ਤੁਹਾਨੂੰ। ਅੰਤਰੀ ਕਦੀ ਦਸਾਂ ਰੁਪਈਆਂ ਦਾ ਕਿਤੇ ਭੁਜੀਆਂ ਦਾ ਪੈਕਟ ਨਹੀਂ ਸਾਨੂੰ ਲਿਆ ਕੇ ਫੜਾਇਆ ਵੀ ਲਓ ਪੁੱਤ ਆ ਖਾ ਲਿਓ ਦੋਵੇਂ ਜਾਣੇ, ਮੈਂ ਬੈਠੀ ਤੁਹਾਡੇ ਵਾਸਤੇ। ਹੈ ਤੇ ਉਧਰ ਸਾਰਾ ਕੁਝ ਲਿਆਉਣ ਡਈ ਆ।
ਤੇ ਤੂੰ ਉਧਰ ਕੀ ਕਰਨ ਗਈ ਸੀ ਮੈਨੂੰ ਦੱਸ ਮੜਾ।
ਮੇਰੇ ਹਿਸਾਬ ਨਾਲ ਨਹੀਂ ਕੀ ਗੱਲ ਆ, ਮੈਂ ਵੇਖਾਂ ਨਾ ਜਾ ਕੇ ਵੀ ਕੀ ਲੈ ਕੇ ਆਈ ਆ, ਮੈਨੂੰ ਕੀ ਪਤਾ ਇੱਥੋਂ ਤੁਰੀ ਜਾਂਦੀ ਦਾ ਵੀ ਇਹਦੇ ਕੋਲ ਸੌਦਾ ਵਾ।
ਉਦਾਂ ਤੈਨੂੰ ਕਹਾਂ ਨਾ ਵੀ ਉਧਰ ਚੱਲ ਚਲੀਏ, ਮਾੜਾ ਕੰਮ ਹੈ ਕੋਈ ਨਾ ਕੋਈ, ਨਾ ਮੈਂ ਨਹੀਂ ਜਾਣਾ ਉੱਥੇ, ਮੈਂ ਉਹਨਾਂ ਦੇ ਮੱਥੇ ਨਹੀਂ ਲੱਗਣਾ।
ਹੈ
ਤੇ ਅੱਜ ਬਿਨਾਂ ਦੱਸੇ ਆਪ ਚੱਲ ਗਈ ਤੂੰ ਉਹਨਾਂ ਘਰੇ, ਦੱਸ ਕੀ ਫਾਇਦਾ ਸੀ ਤੇ ਜਾਣ ਦਾ?
ਮੈਂ ਨਾ ਰਣਜੀਤ ਤੁਹਾਡਾ ਹਿਸਾਬ ਲਾਇਆ ਵਾ ਵੀ ਤੁਹਾਡੇ ਨਾਲ ਨਾ ਮੱਥਾ ਮਾਰਨਾ ਫਜ਼ੂਲ ਆ। ਆਹ ਬੰਦੇ ਨੇ ਮੈਨੂੰ ਥੱਲੇ ਲਾਇਆ ਅੱਜ ਤੱਕ, ਜੇ ਕਿਤੇ ਮੇਰੇ ਨਾਲ ਤੂੰ ਸਟੈਂਡ ਰਵੇਂ ਨਾ ਤੇ ਮੈਂ ਪਤਾ ਨਹੀਂ ਕੀ ਦਾ ਕੀ ਕਰ ਦਵਾਂ।
ਆਹੋ ਮੈਂ ਥੱਲੇ ਲਾਇਆ ਵਾ ਬੱਲੇ,
ਆਪਣੇ ਹੱਕ ਲਈ ਤਾਂ ਲੜਨਾ ਸਿੱਖੋ ਰਣਜੀਤ। ਮੈਂ ਮੰਨਦੀ ਆ ਪੈਲੀ ਬੰਨਾ ਸਾਡੇ ਹਿੱਸੇ ਆਇਆ, ਆਪਾਂ ਵਾਹੁਣ ਡਏ, ਆਪਾਂ ਖਾਣ ਡਏ ਆ, ਪਰ ਮਾਤਾ ਤੇ ਸਾਂਝੀ ਆ ਨਾ। ਇਹ ਥੋੜੀ ਕਿ ਮਾਤਾ ਐਵੇਂ ਥੋੜਾ ਛਿਪਲੀ ਨੇ ਰੱਖੀ ਆ, ਮੰਮੀ ਜੀ ਮੰਮੀ ਜੀ ਕਰਦੀ ਆ, ਹੈ ਨਾਲ ਲੈ ਕੇ ਆਉਂਦੀ, ਨਾਲ ਲੈ ਕੇ ਜਾਂਦੀ, ਮੰਮੀ ਜੀ ਮੰਮੀ ਜੀ।
ਹੁਣ ਮੇਰੀ ਗੱਲ ਸੁਣੋ ਉਹਨਾਂ।
ਐਵੇਂ ਨਹੀਂ ਮੰਮੀ ਜੀ ਮੰਮੀ ਜੀ ਹੁੰਦਾ, ਆ ਲਾਲਚ ਨੂੰ ਹੁੰਦਾ ਵਾ।
ਉਹ ਬੇਬੇ ਮੇਰੀ ਗੱਲ ਸੁਣ, ਉਹ ਰਹਿਣ ਉਹਨਾਂ ਨਾਲ ਦਈ ਆ, ਫਿਰ ਕਿਹੜੀ ਗੱਲ ਉਹਨੂੰ ਲਿਆ ਕੇ ਦਿੰਦੀ? ਜਦੋਂ ਆਪਣੇ ਨਾਲ ਰਹੂਗੀ ਕੀਤਾ ਆਪਾਂ ਨੂੰ ਵੀ ਲਿਆ ਕੇ ਦੇ ਦੂਗੀ। ਬਿਨਾਂ ਗੱਲ ਤੋਂ ਐਵੇਂ ਬੋਲੀ ਜਾਨੀ ਆ।
ਮੇਰੀ ਗੱਲ ਸੁਣ, ਆ ਜਿਹੜਾ ਹਿੱਸਾ ਕੱਢਿਆ ਨਾ ਇਹਨੇ, ਤੀਜਾ ਹਿੱਸਾ, ਉਹ ਨਾ ਹੋਵੇ ਵੀ ਆ ਤੁਸੀਂ ਸੌਦੇ ਦਾ ਅੱਜ ਧਿਆਨ ਨਾ ਕਰੋ ਤੇ ਕੱਲ ਨੂੰ ਜਿਹੜਾ ਮਾਤਾ ਨੇ ਤੀਜਾ ਹਿੱਸਾ ਕੱਢਿਆ ਵਾ ਉਧਰ ਰਹਿਣ ਦੀ ਤੇ ਕੱਲ ਨੂੰ ਉਹਨਾਂ ਨੂੰ ਦੇ ਸਕਦੀ ਹੈ।
ਹਾਂ,
ਜ਼ਰੂਰੀ ਨਹੀਂ ਉਹ ਦੋਵਾਂ ਪੁੱਤਾਂ 'ਚ ਵੰਡੂਗੀ। ਇਹ ਮਾਂ ਪਿਓ ਦਾ ਅਧਿਕਾਰ ਹੁੰਦਾ ਵਾ, ਉਹਦੀ ਮਰਜ਼ੀ ਹੁੰਦੀ ਆ ਵੀ ਮੈਂ ਆਪਣਾ ਹਿੱਸਾ ਕਿਹੜੇ ਪੁੱਤ ਨੂੰ ਦੇ ਕੇ ਜਾਣਾ ਵਾ, ਮੇਰੀ ਸੇਵਾ ਕੌਣ ਕਰਦਾ ਵਾ। ਜ਼ਰੂਰੀ ਨਹੀਂ ਵੀ ਉਹ ਦੋਵਾਂ 'ਚ ਵੰਡੂਗੀ। ਜੇ ਅਗਲੀ ਪੈਨਸ਼ਨ ਨਹੀਂ ਦੋਵਾਂ ਧਿਰਾਂ 'ਚ ਵੰਡਣ ਡਈ ਤੇ ਦੱਸੋ ਉਹ ਉਹ ਅਹ, ਹਿੱਸਾ ਕਿੱਥੇ ਸਾਨੂੰ ਦੇ ਕੇ ਜਾਏਗੀ? ਉੱਤੋਂ ਤੁਸੀਂ ਨਹੀਂ ਗੌਰ ਕਰਨ ਡਏ। ਜੇ ਮੈਂ ਕਲਪਣ ਡਈ ਆ ਤੇ ਮੇਰਾ ਕੋਈ ਗੌਰ ਕਰ ਲਓ ਵੀ ਕੀ ਆਂਦੀ ਮੇਰੀ ਜਨਾਨੀ।
ਉਹ ਕਾਹਦਾ ਗੌਰ ਕਰਾਂ ਮੈਂ ਤੇਰੇ ਤੇ ਯਾਰ? ਮੈਂ ਨਾ ਪਹਿਲੀ ਗੱਲ ਤੇ ਇਹ ਹੱਕ ਦੇ ਵਿੱਚ ਹੈਗਾ ਹੀ ਨਹੀਂ ਆ। ਜਿੰਨੇ ਚਿਰ ਮਾਂ ਪਿਓ ਜੀਂਦਾ ਨਾ, ਮੈਂ ਹਿੱਸੇ ਕਰਕੇ ਨਾ ਇਹ ਹੱ- ਇਹ ਹੱਕ 'ਚ ਨਹੀਂ ਹੈਗਾ ਵੀ ਉਹਨਾਂ ਦੇ ਜੀਂਦਿਆਂ ਜੀ ਹਿੱਸੇ ਕਰਾਂ ਮੈਂ, ਠੀਕ ਆ? ਆ ਤੁਸੀਂ ਕਰਵਾਤੇ ਜਨਾਨੀਆਂ ਨੇ ਤੇ ਝੱਲਣੇ ਵੀ ਪੈਣ ਦੇ ਹੁਣ ਮੈਨੂੰ।
ਕੀ ਮਤਲਬ ਤੁਹਾਡਾ? ਕੀ ਮਤਲਬ ਹੈ?
ਮਤਲਬ ਪਤਾ ਨਹੀਂ ਤੈਨੂੰ? ਸਾਰਾ ਪਤਾ ਤੁਹਾਨੂੰ।
ਨਹੀਂ ਤੇ ਵਿਆਹ ਨਹੀਂ ਕਰਵਾਉਣਾ ਫਿਰ, ਨਹੀਂ ਮੈਨੂੰ ਲੈ ਕੇ ਆਉਣਾ। ਜਦ ਮੇਰੀ ਨਿੱਕੀ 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 ਚੀਜ਼ ਤੇ ਨੋਕਾ ਟੋਕੀ ਕੀਤੀ ਜਾਂਦੀ ਸੀ, ਤੁਹਾਨੂੰ ਪਤਾ ਹੀ ਹੈ, ਜੇ ਮੈਂ ਸੂਟ ਲੈ ਆਉਣੀ ਤਾਂ ਪਵਾੜਾ ਪੈਂਦਾ ਸੀ, ਜੇ ਮੈਂ ਆਪਣੀ ਮਰਜ਼ੀ ਦੀ ਸਬਜ਼ੀ ਬਣਾ ਲਈ ਤਾਂ ਪਵਾੜਾ ਪੈਂਦਾ ਸੀ।
ਉਹ ਮੈਂ ਤੇਰੀ ਕੱਲੀ ਦੀ ਗੱਲ ਕਰਨ ਦਿਆਂ ਵਾਂ, ਮੈਂ ਉਹਨਾਂ ਦੀ ਵੀ ਗੱਲ ਕਰਨ ਦਿਆਂ।
ਹੈ ਉਹਨਾਂ ਦੀ ਗੱਲ ਤਾਂ ਤੁਸੀਂ ਕਰਦੇ ਹੀ ਨਹੀਂ, ਤੁਸੀਂ ਤੇ ਮੇਰੇ ਕਸੂਰ ਕੱਢੀ ਜਾਣ ਡੇ। ਜੇ ਮੇਰੀ ਜਨਾਨੀ ਨਹੀਂ ਚੰਗੀ, ਮੈਨੂੰ ਘਰੋਂ ਕੱਢ ਦੋ।
ਓ ਯਾਰ ਐਵੇਂ ਗੱਲ ਦਾ ਨਾ ਪਤੰਗੜ ਨਾ ਬਣਾਇਆ ਕਰ ਬਿਨਾਂ ਗੱਲ ਤੋਂ, ਆਪਣੀਆਂ ਮਰੀ ਜੰਨੀ।
ਦੱਸ ਮੈਂ ਆਪਣੇ
ਮੈਂ ਕਰ ਲੈਣਾ ਤੈਨੂੰ ਇਹੋ ਹੀ ਕਹਿੰਦੀ ਨਾ, ਮਾਤਾ ਨਾਲ ਗੱਲ ਕਰਾਂ ਜਾ ਕੇ ਤੇ ਕਰ ਲੈਣਾ ਜਾ ਕੇ।
ਲੋਕਾਂ ਦੇ ਬੰਦੇ ਨਾ ਐ ਸੁਣਦੇ ਆ ਗੱਲ, ਅੱਗੋਂ ਕਰਦੇ ਆ। ਆ ਮੈਂ ਪਹਿਲਾ ਬੰਦਾ ਵੇਖਿਆ ਜਿਹੜੇ ਮੇਰੀ ਗੱਲਾਂ 'ਚ ਨਹੀਂ ਆਉਂਦਾ।
ਮੈਂ ਤੇਰੀ ਸੁਣ ਕਰਕੇ ਤੇ ਇੱਥੇ ਆ ਗਿਆ ਵਾਂ। ਹੁਣ ਕੱਲਾ ਰਹਿਣ ਦਿਆਂ ਵਾਂ, ਕੱਲਾ ਜੰਨਾ ਆਪਣੀ ਵਾਈ ਵੂਈ ਕਰਦਾ ਵਾਂ, ਆਏ ਨਾ ਘਰੇ ਆਏ ਨਾ, ਹੋਰ ਦੱਸ ਕੀ ਕਰਾਂ ਇਹ ਤੋਂ ਵੱਧ ਮੈਂ? ਹੁਣ ਉਹਨਾਂ ਦੇ ਜਾ ਕੇ ਕ- ਕੰਮਾਂ 'ਚ ਲੱਤ ਅੜਾਈ ਜਾਵਾਂ, ਹੁਣ ਇਹ ਵੀ ਕਰਾਂ? ਆਹ ਬੁੜੀਆਂ ਵਾਲੇ ਕੰਮ ਵੀ ਸਾਂਭ ਲਾ ਹੁਣ ਮੈਂ। ਜਾ ਕੇ ਬਾਰ-ਬਾਰ ਪੁੱਛਿਆ ਕਰਾਂ ਤੁਹਾਡੇ ਘਰ ਕੀ ਆਇਆ ਤੇ ਕੀ ਨਹੀਂ ਆਇਆ, ਉਹ ਚ ਮੈਨੂੰ ਅੱਧਾ ਮੈਨੂੰ ਦਓ। ਮੈਂ ਮੈਂ ਰੋਜ਼ ਇਹੋ ਵੇਖਣ ਜਾਵਾਂ ਹੁਣ? ਇਹੋ ਕੰਮ ਰਹਿ ਗਿਆ ਮੇਰੇ ਕੋਲ। ਇਹ ਕੰਮ ਸਾਂਭਣ ਲਈ ਤੂੰ ਹੈਗੀ ਆ ਤੇ ਵੀ ਕਰ ਵੀ ਉਹਦੀ ਨਾਲ ਤੂੰ।
ਨਹੀਂ, ਮੈਨੂੰ ਨਹੀਂ ਲੋੜ, ਮੈਂ ਨਹੀਂ ਕਰਦੀ।
ਮੇਰੀ ਗੱਲ ਸੁਣ ਮੈਂ ਆਹੋ
ਖਾਣ ਦੋ ਉਹਨਾਂ ਨੂੰ ਜੋ ਖਾਂਦੇ ਆ। ਚੰਗਾ, ਤੁਸੀਂ ਉੱਥੇ ਵਾਹੋ ਪੈਲੀ। ਮੈਂ ਮੈਨੂੰ ਕੀ ਲੋੜ ਆ ਲੜਾਈ ਪਾਉਣ ਦੀ, ਆਪਣੇ ਘਰ ਕਲੇਸ਼ ਪਾਉਣ ਦੀ?
ਮੈਂ ਮੈਨੂੰ ਉਹ ਮੇ- ਮੇਰੀ ਗੱਲ ਸੁਣ, ਹਾਂ ਜਿਹੜਾ ਲਾਮਾ ਲੈ ਕੇ ਮੇਰੇ ਤੋਂ ਆ ਗਈ ਆ, ਉਹਨਾਂ ਨੂੰ ਕਹਿ ਨਹੀਂ ਗਿਆ ਫਿਰ ਉੱਥੇ ਤੇ ਤੂੰ ਤੇ ਤੂੰ ਕੀ ਸਰਿਆ ਫਿਰ?
ਖਾਣ ਦੋ ਉਹਨਾਂ ਨੂੰ।
ਮੈਂ
ਅੱਛਾ, ਮੈਂ ਉੱਥੇ ਉਹਨਾਂ ਨੂੰ ਕਹਿ ਕੇ ਤੇ ਉੱਥੇ ਕਲੇਸ਼ ਪਾ ਦਿੰਦੀ ਤੇ ਮੇਰਾ ਆਪਣਾ ਹੀ ਬੰਦਾ ਮੇਰੇ ਤੇ ਸਿਰ ਪਾੜ ਦਿੰਦਾ ਵੀ ਤੇਰੀ ਜੁਰਤ ਕਿੱਦਾਂ ਪਈ ਉੱਥੇ ਬੋਲਣ ਦੀ ਮੇਰੇ ਭਰਾ ਨੂੰ, ਮੇਰੀ ਭਰਜਾਈ ਨੂੰ, ਮੇਰੀ ਮਾਂ ਨੂੰ। ਤੇ ਮੈਂ ਕੀ ਕਰਦੀ? ਐਸੇ ਦੁੱਖੋਂ ਤੇ ਮੈਂ ਆਪਣਾ ਬੋਰੀ ਬਿਸਤਰਾ ਅਲੱਗ ਕਰ ਲਿਆ ਵਾ ਵੀ ਉੱਥੇ ਮੈਂ ਕੋਈ ਮਾੜੀ ਚੰਗੀ ਕੀਤੀ ਤੇ ਕਲੇਸ਼ ਵੱਧ ਜਾਣਾ।
ਅੱਛਾ, ਅੱਗੇ ਤੇਰਾ ਕਿੰਨਾ ਸਿਰ ਪਾੜਿਆ, ਘਰ ਵੱਖਰੇ ਹੋ ਗਏ ਆ, ਕਿੰਨਾ ਸਿਰ ਪਾੜਦਾ ਵੀ ਹਾਂ ਥੋੜੇ ਸੌਦੇ ਲਈ ਤੇਰਾ ਸਿਰ ਪਾੜ ਦੇਣਾ ਸੀ ਮੈਂ। ਬੱਲੇ ਤੇਰੇ, ਕਿਹੋ ਜਿਹੀਆਂ ਗੱਲਾਂ ਕਰਦੀ ਤੂੰ?
ਆਹ ਹੁਣ ਪਰ ਮੇਰੀ ਗੱਲ ਸੁਣ, ਹੁਣ ਜਦੋਂ ਮੈਂ ਜਾਊਂਗਾ ਉੱਥੇ, ਉੱਥੇ ਨਾ ਕਲੇਸ਼ ਪਊਗਾ, ਉਦੋਂ ਵੀ ਕਲੇਸ਼ ਪੈਣਾ ਹੀ ਪੈਣਾ ਵਾ, ਉਦੋਂ ਵੀ ਉਹਨਾਂ ਇਹੋ ਗੱਲਾਂ ਸੁਣਾਉਣੀਆਂ ਚਾਰ ਮੈਨੂੰ।
ਮੈਂ ਤੁਹਾਨੂੰ ਇਹ ਨਹੀਂ ਕਿਹਾ ਵੀ ਤੁਸੀਂ ਉਹਨਾਂ ਨਾਲ ਗੱਲ ਕਰੋ, ਮੈਂ ਤੁਹਾਨੂੰ ਇਹ ਕਿਹਾ ਵੀ ਤੁਸੀਂ ਮੰਮੀ ਜੀ ਨਾਲ ਗੱਲ ਕਰੋ ਕਿ ਮਾਤਾ ਮੈਂ ਵੀ ਤੇਰਾ ਪੁੱਤ ਹੈਗਾ। ਇਹ ਗੱਲ ਕਰੋ ਮੰਮੀ ਨਾਲ ਵੀ ਮਾਂ ਮਾਤਾ ਜੇ ਤੂੰ ਇਹ ਪੰਜ ਸੌ ਹਜ਼ਾਰ ਦਾ ਵੀ ਸਮਾਨ ਉਧਰ ਲਿਆ ਕੇ ਦੇਣੀ ਤੇ ਹਜ਼ਾਰ ਦਾ ਇੱਧਰ ਵੀ ਲਿਆ ਕੇ ਫੜਾ, ਸਾਨੂੰ ਵੀ ਨਾ ਫੀਲ ਹੋਵੇ।
ਉਹਨੂੰ ਛੱਤੀ ਵਾਰੀ ਕਿਹਾ ਵਾ। ਮੈਂ ਕਰ ਲੈਣਾ ਗੱਲ, ਹੋਰ ਦੱਸ ਕਿੰਨੀ ਆ, ਕਰ ਲੈਣਾ ਮਾਤਾ ਨਾਲ ਜਾ ਕੇ ਗੱਲ ਮੈਂ।
ਹੈਂ? ਕਰੋ ਨਾ ਕਰੋ।
ਕਰੋ ਨਾ ਕਰੋ,
ਆਲੂ ਵਾਲੀ ਬਣਾ ਦਾ ਰੋਟੀ।
ਬਣਾ ਦੇ ਬਣਾ ਦੇ, ਚਾਹ ਬਣਾ ਦੀ ਨਾਲ।
ਪੁੱਤ, ਫੋਨ ਲਾ ਹਾਂ ਰਾਧਾ ਨੂੰ, ਕਿੰਨੇ ਦਿਨ ਹੋ ਗਏ ਫੋਨ ਹੀ ਨਹੀਂ ਉਹਨੇ ਕੀਤਾ।
ਹਾਂਜੀ ਮੰਮੀ।
ਲਾ ਹਾਂ ਫੋਨ।
ਕਿੰਨੇ ਦਿਨ ਹੋ ਗਏ?
ਹੋਰ ਤਿੰਨ ਚਾਰ ਦਿਨ ਹੋ ਹੀ ਗਏ ਪੁੱਤ।
ਤਿੰਨ ਚਾਰ ਦਿਨ ਨਹੀਂ ਮੰਮੀ, ਹਫਤਾ ਹੋ ਗਿਆ ਲੱਗਦਾ।
ਹਾਂ, ਚੱਲ ਜੋ ਵੀ ਅੱਲਾ, ਫੋਨ ਲਾ।
ਨਹੀਂ, ਗੱਲ ਤੇ ਤੁਹਾਡੀ ਸਹੀ ਆ। ਅਜੇ ਉਦੋਂ ਇਹਨੂੰ ਮੈਂ ਕਿਹਾ ਸੀ ਵੀ ਜੇ ਸਾਡੇ ਕੋਲ ਨਹੀਂ ਨਾ ਟਾਈਮ ਲੱਗਦਾ ਤੇ ਫੋਨ ਕਰ ਲਿਆ ਕਰ, ਤੇ ਵੇਖ ਲਓ ਇਹ ਕੁੜੀ ਹੁਣ ਫੋਨ ਨਹੀਂ ਕਰਦੀ, ਫੋਨ ਤੋਂ ਵੀ ਜਾਣਦੀ ਆ। ਜੇ ਆਪਾਂ ਕਰੀਏ ਤੇ ਸੁਣ ਲੈਣਾ, ਹਾਲ ਚਾਲ ਦੱਸ ਦੇਣਾ। ਇਹਦਾ ਕੋਈ ਫਰਜ਼ ਨਹੀਂ ਆ ਵੀ ਮੈਂ ਵੀ ਭਾਬੀਆਂ ਦਾ ਤੇ ਮੰਮੀ ਦਾ ਹਾਲ ਚਾਲ ਪੁੱਛ ਲਾਂ।
ਲਾ ਤਾਂ ਸਹੀ ਫੋਨ। ਘਰ ਵਿੱਚ ਸੁੱਖ ਸ਼ਾਂਤੀ ਹੈਗੀ ਉਹਦੇ ਕਿ ਨਹੀਂ? ਕੀ ਗੱਲ ਹੈ, ਕੀ ਬਾਤ ਨਹੀਂ? ਕੀਤਾ ਮੁੰਡਾ ਫੇਰ ਨਹੀਂ ਸ਼ਰਾਬ ਸ਼ਰੂਬ ਪੀਣ ਡਿਆ ਪਿਆ? ਫੋਨ ਤੇ ਲਾ, ਗੱਲ ਤੇ ਕਰੀਏ ਉਹਦੇ ਨਾਲ।
ਮੰਮੀ ਨਹੀਂ ਪੀਂਦਾ, ਹੁਣ ਨਹੀਂ ਪੀਂਦਾ, ਹੁਣ ਪੱਕਾ ਹੋਇਆ ਵਾ, ਉਹਨੇ ਵੀ ਆਪਣਾ ਘਰ ਵਸਾਉਣਾ ਵਾ। ਉਦੋਂ ਤੇ ਅਜੇ ਉਹਦੇ ਮੇਰੇ ਮੇਰੇ ਨਾਲ ਗੱਲ ਹੋਈ ਸੀ, ਬੜੀਆਂ ਸੋਹਣੀਆਂ ਉਹਨੇ ਮੇਰੇ ਨਾਲ ਗੱਲਾਂ ਕੀਤੀਆਂ। ਕਹਿੰਦਾ ਭਾਬੀ ਹੁਣ ਸਭ ਕੁਝ ਠੀਕ ਠਾਕ ਹੈ। ਮੈਂ ਸ਼ੁਕਰ ਹੈ ਭਰਾ ਤੂੰ ਠੀਕ ਰਹੇਂਗਾ ਨਾ ਤੇ ਇਹਨੇ ਵੀ ਤੇਰੇ ਨਾਲ ਠੀਕ ਰਹਿਣਾ ਈ। ਤੇ ਜੇ ਤੂੰ ਵਿਗੜ ਗਿਆ ਨਾ ਤੇ ਆਪਾਂ ਵੀ ਵਿਗੜ ਜਾਣੀ ਤੇਰੇ ਨਾਲ।
ਇੰਨੇ ਦਿਨ ਫਿਰ ਕਿਉਂ ਲੱਗੇ ਆ? ਫੋਨ ਲਾ ਪੁੱਤ, ਪੁੱਛੀਏ ਸਹੀ।
ਕੋਈ ਨਹੀਂ, ਮੈਂ ਕਰਨੀ ਆ। ਬੈਲ ਤੇ ਜਾਂਦੀ ਮੰਮੀ।
ਚੁੱਕਦੀ ਕਿਉਂ ਨਹੀਂ?
ਕੱਟੀ ਗਈ ਜੇ। ਇੱਕ ਵਾਰੀ ਹੋਰ ਲਾ ਕੇ ਵੇਹਨੀ ਆ, ਜੇ ਚੁੱਕ ਲਿਆ ਤਾਂ ਠੀਕ ਹੈ, ਨਹੀਂ ਤੇ ਫਿਰ ਮੈਂ ਸ਼ਾਮ ਨੂੰ ਵੇਖਾਂਗੀ। ਕਈ ਵਾਰ ਇਸ ਵੇਲੇ ਰੋਟੀ ਪਾਣੀ ਨੂੰ ਵੀ ਲੱਗੀ ਹੁੰਦੀ ਹੈ ਨਾ। ਹੂੰ, ਗਈ ਬੈਲ ਫਿਰ। ਮੰਮੀ ਉਹ ਨਹੀਂ ਚੁੱਕਣ ਦੀ ਲੱਗਦਾ ਫੋਨ, ਪਤਾ ਨਹੀਂ ਕਿੱਥੇ ਬਿਜੀ ਆ, ਫੋਨ ਹੀ ਨਹੀਂ ਚੁੱਕਣ ਦੀ ਹੈਗੀ।
ਐ ਕਿ ਕਿੱਥੇ ਵੜੀ ਜਿਹੜੀ ਫੋਨ ਨੂੰ ਪਤਾ ਲੱਗਦਾ ਵੀ ਫੋਨ ਆਉਣ ਡਿਆ।
ਲੈ ਆ ਜੇ ਵੜੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਕਮਾਲ, ਸਤਿ ਸ੍ਰੀ ਅਕਾਲ।
ਕਿੱਦਾਂ, ਠੀਕ ਹੋ?
ਫੋਨ ਕਿੱਥੇ ਤੇਰਾ?
ਮੈਂ ਬੜਾ ਠੀਕ ਹੈ ਮੈਂ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ।
ਫੋਨ ਕਿੱਥੇ ਤੇਰਾ?
ਆਹ ਵੇਖੋ ਮੇਰੀ ਪੋਕਟ 'ਚ।
ਹਾਏ, ਤੇ ਫੋਨ ਨਹੀਂ ਚੁੱਕਣ ਤੇ ਸਾਇਲੈਂਟ ਲਾਇਆ ਈ।
ਆਹ ਸਾਇਲੈਂਟ ਤੋਂ ਲਾਇਆ ਭਾਬੀ, ਤਾਂ ਨਹੀਂ ਪਤਾ ਲੱਗਾ।
ਤੇ ਮੇਰੀ ਗੱਲ ਸੁਣ, ਤੂੰ ਕੱਲੀ ਆਈ ਹੋ, ਕਿੱਥੇ ਆ?
ਘਰ ਹੈਗੇ ਆ, ਗਏ ਹੋਏ ਸੀ ਕੰਮ ਕਿਤੇ। ਉਹਨਾਂ ਨੂੰ ਕਿਤੇ ਕੰਮ ਸੀਗਾ ਜ਼ਰੂਰੀ ਤੇ ਮੈਨੂੰ ਬਾਹਰ ਛੱਡ ਕੇ ਚਲੇ ਗਏ।
ਸਭ ਠੀਕ ਠਾਕ ਹੈ ਨਾ?
ਹਾਏ ਦੱਸ ਮੰਮੀ, ਇਹਦੀ ਗੱਲ
ਹਾਂ ਮੰਮੀ, ਸਭ ਠੀਕ ਆ, ਕੀ ਹੋਇਆ?
ਉਹ ਇਹ ਤਾਂ ਫੋਨ ਲਾਉਣ ਡਏ ਆ ਤੇ ਫੋਨ ਨਹੀਂ ਤੂੰ ਚੁੱਕਣ ਡਈ, ਸਾਡੇ ਦਿਲ ਨੂੰ ਘਬਰਾਹਟ ਹੋਣ ਡਈ, ਪਤਾ ਨਹੀਂ ਕੀ
ਤੁਸੀਂ ਸੁਣਾਓ?
ਨਹੀਂ, ਤੁਸੀਂ ਆ ਨਹੀਂ, ਉਹ ਤੇ ਘਬਰਾਹਟ ਤੁਸੀਂ ਛੱਡੋ, ਉਹ ਤੇ ਹਟ ਜਾਏਗੀ।
ਗੱਲ ਹੈ।
ਇਹਨੂੰ ਇਹ ਪੁੱਛੋ ਵੀ ਉਹਨੂੰ ਅੰਦਰ ਕਿਉਂ ਨਹੀਂ ਲਿਆਂਦਾ, ਫੇਰ ਵਿਟੜ ਜਾਏਗਾ। ਤੂੰ ਬਾਹਰੋਂ ਬਾਹਰੋਂ ਉਹਨੂੰ ਭੇਜ ਦੇਣਾ, ਪਾਣੀ ਤਾਂ ਨਹੀਂ ਪੀ ਕੇ।
ਉਹ ਵਿਕਣ ਨਹੀਂ ਭਾਬੀ, ਕੁਛ ਨਹੀਂ ਹੁੰਦਾ ਉਹਨੂੰ। ਕਹਿੰਦਾ ਮੈਨੂੰ ਕਾਹਲੀ ਹੈਗੀ, ਮੈਂ ਜਾਣਾ ਕੰਮ ਆ, ਖੇਤੀ ਖੂਤੀ ਵੇਖਣੀ ਹੋਣੀ ਉਹਨੇ ਆਪਣੀ।
ਤੇ ਪੰਜ ਮਿੰਟ ਹੀ ਅੰਦਰ ਆ ਜਾਂਦਾ, ਆ ਕੇ ਮੇਰੇ ਕੋਲ ਸੱਤ ਸੱਤ ਕਰਕੇ ਚੱਲ ਜਾਂਦਾ।
ਤੇ ਉਹ ਮੰਮੀ, ਮੈਨੂੰ ਤਾਂ ਜ਼ਿਆਦਾ ਫੋਰਸ ਨਹੀਂ ਕੀਤਾ, ਉਹਨੂੰ ਕਾਹਲੀ ਪਈ ਸੀ।
ਇੰਨੀ ਕਿਤੇ ਕਾਹਲੀ ਨੂੰ ਕੀ ਕਰਨਾ।
ਤੇ ਮੈਂ ਕਿਹਾ ਜਾ ਫਿਰ ਜਾ।
ਪਾਣੀ ਪੀਣਾ ਹੀ? ਪਾਣੀ ਲਿਆਵਾਂ?
ਹਾਂ ਭਾਬੀ, ਲਿਆਓ।
ਚਲ ਮੈਂ ਪਾਣੀ ਲੈ ਕੇ ਆਈ।
ਹੋਰ ਸੁਣਾਓ ਮੰਮੀ, ਤੁਸੀਂ ਦੱਸੋ ਤਬੀਅਤ ਠੀਕ ਹੈ ਤੁਹਾਡੀ?
ਠੀਕ ਹੈ ਬੇਟਾ, ਤੂੰ ਸੁਣਾ। ਤਬੀਅਤ ਮੇਰੀ ਬਿਲਕੁਲ ਠੀਕ ਹੈ, ਤੂੰ ਸੁਣਾ, ਤੂੰ ਠੀਕ ਹੈ?
ਅੱਛਾ, ਸਭ ਵਧੀਆ, ਉੱਥੇ ਸਾਰੇ ਸੁਖੀ ਹੁਣ, ਠੀਕ ਆ।
ਸੱਸ ਠੀਕ, ਘਰ ਵਾਲਾ ਠੀਕ ਰਹਿੰਦਾ ਨਾ? ਹੁਣ ਤੇ ਨਹੀਂ ਪੀਂਦਾ ਪੁੰਦਾ?
ਹਾਂ, ਬਹੁਤ ਵਧੀਆ। ਨਾ ਨਾ, ਉਹਨਾਂ ਨੇ ਸਾਰਾ ਕੁਝ ਛੱਡਤਾ ਮੰਮੀ।
ਚੱਲ ਵਧੀਆ। ਰਾਧਾ, ਸੱਚੋ ਸੱਚ ਦੱਸੀ ਪੁੱਤ, ਹੁਣ ਠੀਕ ਤੇ ਰਹਿੰਦਾ ਨਾ?
ਹਾਂਜੀ ਮੰਮੀ ਜੀ, ਠੀਕ ਹੈਗੇ ਆ। ਵੈਸੇ ਮੰਮੀ, ਗਲਤੀ ਮੇਰੀ ਵੀ ਸੀਗੀ। ਮੈਂ ਉਹਨਾਂ ਅੱਗੇ ਨਾ ਬੜਾ ਬੋਲਦੀ ਹੁੰਦੀ ਸੀ। ਕੋਈ ਵੀ ਗੱਲ ਹੋ ਜਾਂਦੀ ਸੀ ਨਾ, ਜਦੋਂ ਕੋਈ ਨਿੱਕੀ ਜਿਹੀ ਗੱਲ ਵੀ ਕਰਦਾ ਸੀ ਨਾ, ਮੈਂ ਉਹਨੂੰ ਬੜੀ ਵੱਡੀ ਬਣਾ ਕੇ ਕਰਦੀ ਹੁੰਦੀ ਸੀ ਤੇ ਫਿਰ ਉਹ ਉਹਨੂੰ ਗੁੱਸਾ ਚੜਦਾ ਸੀ ਤੇ ਉਹ ਫਿਰ ਥੋੜੀ ਦੇਰ ਉਹ ਜ਼ਿਆਦਾ ਪੀਂਦਾ ਸੀ।
ਪੁੱਤ, ਮੈਂ ਤੈਨੂੰ ਸਮਝਾਇਆ ਸੀ ਨਾ ਵੀ ਇਸ ਤਰ੍ਹਾਂ ਨਹੀਂ ਬੋਲਣਾ, ਵੱਡਿਆਂ ਦਾ ਆਦਰ ਕਰਨਾ, ਵੱਡਿਆਂ ਦੇ ਅੱਗੇ ਨਹੀਂ ਬੋਲੀਦਾ। ਜੇ ਕੋਈ ਕਹਿ ਵੀ ਦਿੰਦਾ ਹੈ ਨਾ ਤੇ ਕੋਈ ਗੱਲ ਨਹੀਂ, ਉਹ ਵੱਡੇ ਆ ਤੇ ਮੈਂ ਕਹਿੰਦੀ ਤੇ ਕੁਝ ਬੋਲਦੀ ਹੈ ਇਸ ਤਰ੍ਹਾਂ? ਉਹ ਵੀ ਤੇਰੀ ਮਾਂ ਹੈ ਪੁੱਤ, ਉਹਦੇ ਅੱਗੇ ਵੀ ਨਹੀਂ ਬੋਲਣਾ।
ਹਾਂਜੀ ਮੰਮੀ, ਤਾਂ ਹੀ ਤੇ ਤੁਸੀਂ ਮੈਨੂੰ ਸਮਝਾਇਆ ਨਾ, ਹੁਣ ਮੈਂ ਆਪਣੇ ਆਪ ਨੂੰ ਚੇਂਜ ਕੀਤਾ ਨਾ, ਹੁਣ ਉਹ ਵੀ ਚੇਂਜ ਹੋ ਗਏ ਆ।
ਇਹ ਹੋਰ ਕਿੱਡੀ ਵੱਡੀ ਗੱਲ, ਵਧੀਆ ਗੱਲ ਹੈ ਨਾ।
ਹਾਂਜੀ।
ਆ ਲੈ ਪਾਣੀ ਪੀ। ਚਲੋ ਮਾਰੋ ਤੁਸੀਂ ਗੱਲਾਂ, ਮੈਂ ਸਬਜ਼ੀ ਪਾਣੀ ਵੇਖ ਲਾਂ ਫਿਰ। ਤੇ ਰੋਟੀ ਖਾਣੀ ਹੋਣੀ ਪਹਿਲਾਂ ਤੂੰ।
ਕੋਈ ਨਹੀਂ ਭਾਬੀ, ਬਹਿ ਜਾਓ ਥੋੜੀ ਦੇਰ, ਥੋੜੀ ਦੇਰ ਬਹਿ ਤੇ ਜਾਓ।
ਚਾਹ ਮੈਂ ਬਾਅਦ ਚ ਬਣਾਉਣੀ ਆ। ਨਹੀਂ ਕੋਈ ਨੀ, ਮੈਂ ਸਬਜ਼ੀ ਬਣਾ ਕੇ ਵਿਹਲੀ ਹੋ ਜਾਣਾ, ਨਾਲੇ ਆਟਾ ਗੁੰਨ ਲਾਂ, ਤੇ ਤੁਸੀਂ ਉਹਨਾਂ ਚ ਗੱਲਾਂ ਕਰੋ, ਫਿਰ ਮੈਂ ਆਨੀ ਦੇਖੋ।
ਹੂੰ। ਕੋਈ ਨਹੀਂ।
ਮਾਰੋ ਤੁਸੀਂ ਗੱਲਾਂ ਪਤਾ ਜੇ ਚਾਹ ਪੀਣੀ ਤੇ ਦੱਸ ਦੇ, ਬਣਾ ਦੇਣੀ।
ਨਹੀਂ ਨਹੀਂ, ਕੋਈ ਨਹੀਂ, ਹਲੇ ਹਲੇ ਨਹੀਂ ਪੀਣੀ। ਹੋਰ ਦੱਸੋ ਮੰਮੀ।
ਹੋਰ ਸਭ ਠੀਕ ਹੈ ਪੁੱਤ,
ਨਿੱਕੀ ਭਾਬੀ, ਰਾਣੇ ਵੀਰਾ ਠੀਕ ਆ?
ਸਾਰੇ ਠੀਕ ਹੈ, ਉਹ ਵੀ ਠੀਕ ਹੈ। ਉਹ ਵੀ ਆਪਣੇ, ਮੈਂ ਗਈ ਸਾਂ ਉੱਧਰ ਵੀ ਗਈ ਸਾਂ, ਉਹਨੂੰ ਮਿਲਣ ਗਈ ਸਾਂ ਇੱਕ ਦਿਨ ਮੈਂ, ਤੇ ਸੀਮਾ ਭਾਬੀ ਵੀ ਤੇਰੀ ਗਈ ਸੀ ਨਾਲ, ਲੈ ਕੇ ਜਾਂਦੀ ਨਹੀਂ ਸੀ, ਮੈਂ ਬਦੋ ਬਦੀ ਲੈ ਗਈ।
ਅੱਛਾ। ਹੂੰ।
ਮੈਂ ਕਿਹਾ ਇਸ ਤਰ੍ਹਾਂ ਤੇ ਵਿਛੜਦੀਆਂ ਵਿਛੜ ਜਾਣਗੀਆਂ, ਤੇ ਮੈਂ ਲੈ ਕੇ ਜਾਵਾਂ, ਮੇਰੇ ਭਾਜੀ ਇਹ ਜਾਊਗੀ ਤੇ ਮਿਲੇ ਬੈਠੇ ਕਿਤੇ, ਤੇ ਫਿਰ ਉਹ ਗੱਲਾਂ ਬਾਤਾਂ ਹੋਈਆਂ।
ਉਹ ਤੇ ਹੈਗਾ ਮੰਮੀ।
ਉਹ ਆਂਦੀ ਮੈਂ ਚਾਹ ਬਣਾਉਣੀ, ਆਂਦੀ ਮੈਂ ਚਾਹ ਨਹੀਂ ਪੀਣੀ। ਫਿਰ ਉਸੇ ਤਰ੍ਹਾਂ ਥੋੜਾ ਥੋੜਾ ਤੂੰ ਤੂੰ ਮੈਂ ਮੈਂ ਕਰਨ ਲੱਗ ਪਈਆਂ। ਫਿਰ ਆਂਦੀ ਚੱਲ ਮੰਮੀ ਘਰ ਚੱਲੀਏ।
ਅੱਛਾ, Shammi ਭਾਬੀ ਆਂਦੇ ਜਾਂਦੇ ਆ?
ਹਾਂ, ਆਈ ਸੀ, Shammi ਭਾਬੀ ਵੀ ਆਈ ਸੀ।
ਠੀਕ ਹੈ, ਸੁਭਾਅ ਦਾ ਠੀਕ ਹੈ ਜਾਂ ਚੇਂਜ ਹੋ ਗਿਆ?
ਹਮ, ਵਧੀਆ ਵਾ ਪੁੱਤ, ਵਧੀਆ ਵਧੀਆ, ਬਹੁਤ ਵਧੀਆ।
ਅੱਛਾ, ਚਲੋ ਮੰਮੀ, ਆਹੀ ਚਾਹੀਦਾ, ਦੋਵੇਂ ਮਿਲ ਵਰਤੇ ਦੀਆਂ ਰਹਿਣ। ਜੇ ਨਹੀਂ ਬੁਲਾਣਗੇ ਇੱਕ ਦੂਜੇ ਨੂੰ ਫਿਰ ਕੀ ਹੋ ਜਾਏਗਾ, ਘਰ ਤਾਂ ਅਲੱਗ ਅਲੱਗ ਹੋ ਜਾਏਗਾ ਨਾ।
ਹੋਰ ਪੁੱਤ ਕੀ ਹੋਣਾ। ਵੇਖ, ਅੱਜ ਮੈਨੂੰ ਨਾ ਸੀਮਾ ਨੇ ਪੁੱਤ ਕੀ ਕਿਹਾ।
ਕੀ ਹੋਇਆ?
ਸੀਮਾ ਆਂਦੀ ਮੰਮੀ ਸੌਦਾ ਮੁੱਕ ਗਿਆ ਵਾ, ਥੋੜਾ ਜਿਹਾ ਮੈਨੂੰ ਸੌਦਾ ਲਿਆ ਦੇ।
ਅੱਛਾ।
ਤੇ ਲੱਕੀ ਵੀ ਹੈ ਨਹੀਂ ਸੀ, ਤੇ ਫਿਰ ਮੈਂ ਕਿਹਾ ਚੱਲ ਲਿਆ ਦੇ, ਮੈਂ ਲਿਆ ਦਿੰਦੀ ਆ। ਤੇ ਮੈਂ ਪੁੱਤ ਸੌਦਾ ਲੈ ਕੇ ਆਈ, ਸੌਦਾ ਮੇਰੇ ਕੋਲ ਚੁੱਕਿਆ ਨਾ ਜਾਵੇ, ਤੇ ਵਾਹਵਾ ਹੀ ਸੌਦਾ ਲੈ ਆਈ, ਜਿੰਨੇ ਕੁ ਮੇਰੇ ਕੋਲ ਪੈਸੇ ਹੈਗੇ ਸੀ ਉਸ ਹਿਸਾਬ ਨਾਲ ਮੈਂ ਸੌਦਾ ਲਿਆ ਦਿੱਤਾ।
ਹੂੰ। ਆਹੋ, ਪੈਨਸ਼ਨ ਤੋਂ, ਆਪਣੀ ਪੈਨਸ਼ਨ ਚੋਂ?
ਆਹੋ ਪੁੱਤ, ਹੋਰ ਕਿੱਥੋਂ ਲਿਆਉਣਾ ਸੀ? ਉਹ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ।
ਮੈਨੂੰ ਲੱਗਾ ਲੱਕੀ ਵੀਰੇ ਨੇ ਪੈਸੇ ਦਿੱਤੇ ਸੀ।
ਨਹੀਂ, ਮੈਂ ਆਪਣੀ ਪੈਨਸ਼ਨ ਚੋਂ ਲਿਆਂਦੇ ਨਾ।
ਅੱਛਾ।
ਲੱਕੀ ਵੀਰਾ ਨਹੀਂ ਹੈਗਾ ਘਰ, ਤੇ ਕਹਿੰਦੀ ਮੇਰੇ ਕੋਲ ਸੌਦਾ ਨਹੀਂ ਹੈਗਾ ਮੰਮੀ, ਸੌਦਾ ਲਿਆ ਦਿਓ।
ਹੂੰ ਹੂੰ।
ਫਿਰ ਮੈਂ ਸੌਦਾ ਲਿਆ ਕੇ ਦਿੱਤਾ ਇਹਨੂੰ, ਸਾਰਾ ਕੁਛ ਹੀ ਥੋੜਾ ਥੋੜਾ ਲਿਆਤਾ, ਜਿੰਨੇ ਕੁ ਮੇਰੇ ਕੋਲ ਪੈਸੇ ਹੈਗੇ ਸੀ ਮੈਂ ਵਰਤ ਦਿੱਤੇ।
ਅੱਛਾ।
ਤੇ ਤੇ Shammi ਭਾਬੀ ਤੇਰੀ ਉੱਥੇ ਖਲੋਤੀ ਸੀ ਰਾਹ 'ਚ, ਉਹਨੇ ਮੈਨੂੰ ਵੇਖ ਲਿਆ ਤੇ ਮੈਨੂੰ ਕਹਿੰਦੀ ਮੰਮੀ ਸਤਿ ਸ੍ਰੀ ਅਕਾਲ।
ਹੂੰ। ਅੱਛਾ, ਵੇਖ ਲਿਆ ਉਹਨਾਂ ਨੇ? ਹਾਂ।
ਮੈਂ ਕਿਹਾ ਸਤਿ ਸ੍ਰੀ ਅਕਾਲ। ਤੇ ਮੈਂ ਦਬਾ ਦਬ ਸੌਦਾ ਲੈ ਕੇ ਨਾ ਘਰ ਆ ਗਈ।
ਅੱਛਾ।
ਘਰ ਆ ਗਈ ਤੇ ਉਹ ਵੀ ਮਗਰੇ ਹੀ ਆ ਗਈ।
ਹੂੰ।
ਮਗਰੇ ਆ ਗਈ ਤੇ ਇੱਥੇ ਸੌਦਾ ਸੀਮਾ ਵੇਖਣ ਡਈ ਸੀ।
ਹੂੰ।
ਮੰਮੀ ਕੀ ਕੀ ਲਿਆਂਦਾ ਪੁੱਛਦੀ ਹੈ। ਮੈਂ ਕਿਹਾ ਪੁੱਤ ਸੌਦਾ ਮੁੱਕਾ ਸੀ, ਥੋੜਾ ਜਿਹਾ ਸੌਦਾ ਲੈ ਕੇ ਆਈ ਹਾਂ।
ਹੂੰ।
ਆਂਦੀ ਅੱਛਾ। ਫਿਰ ਬਹਿ ਕੇ ਗਈ, ਫਿਰ ਚਾਹ ਬਣਾਈ ਪੀਤੀ, ਫਿਰ ਗਈ ਉਹ।
ਅੱਛਾ, ਮੇਰੀ ਗੱਲ ਸੁਣੋ, ਤੁਹਾਨੂੰ ਸੌਦਾ ਲਿਆਉਣ ਦੀ ਕੀ ਲੋੜ ਸੀ ਮੰਮੀ? ਏਦਾਂ ਨੂੰ ਉਹਨੇ ਨਿੱਕੀ ਨੇ ਵੇਖਿਆ, ਉਹ ਨਹੀਂ ਕਰੇਗੀ ਲੜਾਈ, ਨਹੀਂ ਪਾਏਗੀ ਫੇਰ ਕਿ ਵੱਡੀ ਨੂੰ ਸੌਦਾ ਲੈ ਕੇ ਦੇਣ ਦੇ ਆ ਤੇ ਮੈਂ।
ਉਹ ਤੇ ਇਸੇ
ਤੁਹਾਨੂੰ ਕਿਹਨੇ ਕਿਹਾ ਸੀ ਸੌਦਾ ਲੈ ਕੇ ਦੇਣ ਨੂੰ?
ਉਹ ਸੀਮਾ ਦੀ ਹੀ ਪੈਸੇ ਨਹੀਂ ਹੈਗੇ, ਮੰਮੀ ਮੈਨੂੰ ਸੌਦਾ ਲਿਆ ਦੋ, ਤੇ ਇਸੇ ਕਰਕੇ ਤੂੰ ਮੇਰੇ ਮਗਰੇ ਤੇ ਆ ਗਈ Shammi.
ਹੂੰ।
ਉਹਨੇ ਵੇਖ ਤੇ ਲਿਆ ਸਾਰਾ ਕੁਝ, ਉਹਨੇ ਵੇਖ ਤੇ ਲਿਆ ਸਾਰਾ ਕੁਝ।
ਹਾਂ, ਤੇ ਉਹ ਤਾਈਓ ਆਈ ਹੈ। ਹੂੰ ਹੂੰ।
ਤੇ ਮੈਂ ਕੀ ਕਰਦੀ ਫਿਰ? ਮੈਂ ਵੀ, ਮੈਨੂੰ ਵੀ ਕਰਨਾ ਪੈਂਦਾ ਨਾ ਪੁੱਤ।
ਨਹੀਂ, ਦੰਦ ਲਵਾਏ ਆਪਣੇ? ਕੋਈ ਹੈਗਾ ਦੰਦਾਂ ਦਾ ਆਪਣਾ?
ਪੈਸੇ ਬਚਣਗੇ, ਪੈਸੇ ਬਚਣਗੇ ਤਾਂ ਲਵਾਉਂਗੀ, ਪੈਸੇ ਤਾਂ ਬਚੇ ਨਹੀਂ।
ਤੇ ਜੇ ਕਿਸੇ ਪ੍ਰਾਹੁਣੇ ਪ੍ਰਾਣੇ ਵੱਲ ਜਾਣਾ ਪਿਆ, ਵਿਆਹ ਸ਼ਾਦੀ ਆ ਗਿਆ, ਤੁਸੀਂ ਆਪਣੇ ਮੁੰਡਿਆਂ ਕੋ ਹੱਥ ਟੱਡਣਾ ਕਿ ਦੋ ਮੈਨੂੰ ਪੈਸੇ ਤੇ ਮੈਂ ਉਹਨਾਂ ਵੱਲ ਜਾਵਾਂ।
ਪੁੱਤ ਮੈਂ ਤੇ ਅਜੇ ਤੱਕ ਕਿਸੇ ਕੋ ਕੁਛ ਨਹੀਂ ਮੰਗਦੀ, ਆਪਣੇ ਤੋਂ ਹੀ ਲਾਉਣੀ ਆ, ਕਦੀ ਨਹੀਂ ਮੰਗਦੀ।
ਹੂੰ।
ਇਹਨੇ ਵੀ ਐਤਕੀ ਮੈਨੂੰ ਕਿਹਾ, ਮੰਮੀ ਥੋੜਾ ਸੌਦਾ ਪਾ ਦੇ, ਸਾਡੇ ਕੋਲ ਹੈ ਨਹੀਂ ਗੇ ਪੈਸੇ, ਤਾਂ ਮੈਂ ਪਾ ਕੇ ਦਿੱਤਾ। ਮੈਂ ਕਿੱਥੋਂ ਪਾ ਕੇ ਦੇਣਾ ਸੀ? ਮੈਂ ਨਹੀਂ ਪੈਸੇ ਵਰਤਣੇ। ਮੈਂ ਕਿਹਾ ਮੰਮੀ ਤਾਂ ਵਰਤਣੇ ਆ। ਮੈਂ ਕਿਹਾ ਮੰਮੀ ਦੰਦ ਲਵਾਉਣੇ ਆ, ਮੰਮੀ ਆਪਣੀ ਦਵਾਈ ਦਾਰੂ ਜੋਗੇ ਰੱਖਣੇ। ਹੋਰ ਪੁੱਤ ਮੈਂ ਕਿਸ ਤਰ੍ਹਾਂ ਕਮਾਂ? ਮੈਂ ਤਾਂ ਨਾ ਫਸ ਜੀ ਗਈ ਆ ਦੋਵੇਂ ਪਾਸੇ, ਜੇ ਉਹਦੀ ਸੁਣਾ।
ਤੇ ਮੰਮੀ ਫਸੇ ਤੁਸੀਂ ਆਪ ਹੋ, ਆਪੇ ਤੁਸੀਂ ਫਸੇ ਹੋ। ਤੁਹਾਨੂੰ ਕੀ ਲੋੜ ਹੈਗੀ ਹੈ ਆਪਣੀ ਪੈਨਸ਼ਨ ਚੋਂ ਖਰਚਾ ਕਰਨ ਦੀ, ਦੱਸੋ?
ਮੈਂ ਵੇਖ ਪੁੱਤ, ਜੇ ਤੂੰ ਹੀ ਹੋਏਂਗੀ, ਆਖੇਂਗੀ ਮੰਮੀ ਥੋੜੇ ਮੈਨੂੰ ਪੈਸੇ ਦੇ, ਚਾਹੇ ਮੈਨੂੰ ਥੋੜਾ ਸਮਾਨ ਲੈ ਦੇ, ਫਿਰ ਮੈਂ ਤੈਨੂੰ ਨਹੀਂ ਲਿਆ ਕੇ ਦਊਂਗੀ। ਹੁਣ ਕਿੰਨੇ ਪਿਆਰ ਨਾਲ ਮੈਨੂੰ ਆਂਦੀ ਸੀ, ਤੇ ਫਿਰ ਮੈਂ
ਤੇ ਮੰਮੀ ਮੈਂ ਤੇ ਮੈਂ ਤੁਹਾਡੀ ਧੀ ਇਕਲੌਤੀ ਉਹ ਵੀ, ਮੈਂ ਤੁਹਾਨੂੰ ਕਹਿਣਾ ਹੀ ਆ। ਹੁਣ ਮੈਂ ਆਪਣੇ ਭਰਾਵਾਂ ਨੂੰ ਕਿੰਨਾ ਕੁ ਕਹਿੰਦੀ ਰਹੂੰਗੀ? ਤੁਹਾਡੀ ਪੈਨਸ਼ਨ ਆਉਂਦੀ ਹੈ, ਤੁਹਾਡਾ ਫਰਜ਼ ਆਪਣਾ ਪੈਸਾ ਆਪਣੇ ਕੋਲ ਰੱਖਣਾ।
ਮੇਰੀ ਇਹ ਧੀਏ, ਮੈਂ ਉਹਨਾਂ ਦੇ ਨਾਲ ਰਹਿੰਦੀ ਆ, ਜਾਂ ਮੈਂ ਨਾ ਥੋੜਾ ਬਹੁਤਾ ਲਿਆ ਕੇ ਦਿੱਤਾ ਤਾਂ ਕੀ ਕਹਿਣਗੇ ਵੀ ਮੰਮੀ ਇੱਥੇ ਹੀ ਖਾਂਦੀ, ਇੱਥੇ ਹੀ ਪੀਂਦੀ, ਤੇ ਜੇ ਸੌਦਾ ਮੰਗਿਆ ਤੇ ਇਹਨੇ ਲਿਆ ਕੇ ਨਹੀਂ ਦਿੱਤਾ।
ਏਡੀ ਕੋਈ ਗੱਲ ਨਹੀਂ ਹੁੰਦੀ ਮੰਮੀ, ਆਪਣਾ ਤੁਸੀਂ ਪੱਲਾ ਆਪ ਸਾਂਭੋ।
ਰਾਧਾ, ਮੈਂ ਤੈਨੂੰ ਦੱਸਦੀ ਆ ਹੁਣ ਕਿ ਕੀ ਕਰਦੀ ਤੂੰ।
ਆਲਾ ਰਾਧਾ, ਮੇਰੇ ਕੋ ਰਿਹਾ ਨਹੀਂ ਗਿਆ। ਮੈਂ ਕੁੜੀ ਠੰਡ 'ਚ ਆਈ ਆ ਤੇ ਤੂੰ ਵੈਸੇ ਵੀ ਚਾਹ ਦੀ ਬੜੀ ਸ਼ੌਕੀਨ ਆ। ਮੈਂ ਪਹਿਲਾਂ ਉਹਨੂੰ ਚਾਹ ਬਣਾ ਕੇ ਦੇਵਾਂ, ਫੇਰ ਸਬਜ਼ੀ।
ਭਾਬੀ, ਤੁਸੀਂ ਆਪਣੀ ਨਹੀਂ ਲਿਆਏ?
ਤੇਰੇ ਅੱਗੇ ਅੱਗੇ ਪੀਤੀ ਹੁਣੇ ਤੇ ਮੈਂ ਕੱਪ ਚੱਕਿਆ ਵਾ।
ਤੇ ਮੰਮੀ ਦੀ?
ਆ ਮੈਂ ਹੁਣੇ ਪੀ ਕੇ ਰੱਖੀ ਕੱਪ।
ਅੱਛਾ ਅੱਛਾ।
ਪੀਣੀ ਆ ਤੇ ਮੈਂ ਬਣਾਇਆ ਫਿੱਕੀ ਬਣਾਣੀ ਜਿਹੜੀ।
ਨਹੀਂ ਨਹੀਂ ਨਹੀਂ, ਮੈਂ ਨਾ ਨਾ ਇੰਨੀ ਨਹੀਂ ਪੀਣੀ ਮੈਂ ਪੁੱਤ, ਹੁਣੇ ਪੀਤੀ ਹੈ।
ਬਸ ਹੁਣ ਮੈਂ ਰਸੋਈ ਵੱਲ ਹੋ ਜਾਣਾ, ਹੁਣ ਤੇ ਆਰਾਮ ਨਾਲ ਬਹਿ ਕੇ ਗੱਲਾਂ ਬਾਤਾਂ ਮਾਰੋ।
ਹਾਂ, ਚੱਲ ਲਾ ਲਾ ਫੁਲਕੇ ਲਾ ਲਾ ਫਿਰ ਫਟਾਫਟ।
ਕੋਈ ਨਹੀਂ ਭਾਬੀ, ਤੁਸੀਂ ਕਰ ਲਓ।
ਨਹੀਂ, ਫੁਲਕੇ ਨਹੀਂ, ਅਜੇ ਮੈਂ ਸਬਜ਼ੀ ਬਣਾਣੀ ਆ।
ਚੱਲ ਸਬਜ਼ੀ ਬਣਾ ਲਓ।
ਸਬਜ਼ੀ ਬਣਾ ਕੇ ਆਟਾ ਗੁੰਨ ਕੇ ਫਿਰ ਲਾਉਣੀ ਫੁਲਕੇ। ਉਹਨੇ ਜੇ ਚਾਹ ਪੀ ਲੈਣਾ ਤੇ ਤੂੰ।
ਕੋਈ ਨਹੀਂ ਭਾਬੀ।
ਪੀਓ ਪੀਓ।
ਮੈਂ ਤੇਰੇ ਨਾਲ ਗੱਲ ਕਰਨ ਲੱਗੀ ਹਾਂ ਕਿ ਸੀਮਾ ਦੁੱਧ ਮੰਗਵਾਉਂਦੀ ਹੈ, ਲੱਕੀ ਹੋਣੀ ਦੁੱਧ ਜਿਹੜਾ ਮੰਗਵਾਉਂਦੇ ਨਾ, ਦੋ ਕਿੱਲੋ ਦੁੱਧ ਮੰਗਵਾਉਂਦੇ ਆ, ਤੇ ਉਹ 'ਚ ਚਾਹ ਬਣਦੀ, ਕੋਈ ਨਾ ਕੋਈ ਆਇਆ ਗਿਆ ਰਹਿੰਦਾ, ਫਿਰ ਉਹ ਚਾਹ 'ਚ ਦੁੱਧ ਮੁੱਕ ਜਾਂਦਾ ਤੇ ਰਾਤ ਨੂੰ ਬਚਦਾ ਥੋੜਾ ਜਿਹਾ ਦੁੱਧ, ਤੇ ਘੁੱਟ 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 ਸਾਨੂੰ ਦਿੰਦੀ ਆ।
ਹੂੰ। ਅੱਛਾ। ਹਾਂ। ਹੂੰ
ਤੇ ਉਹਦੇ ਨਾਲ ਕੀ ਫਾਇਦਾ ਹੁੰਦਾ?
ਹੂੰ
ਮੈਂ ਖਾਣੀ ਹੁੰਦੀ ਪੁੱਤ ਦਵਾਈ, ਦਵਾਈ ਦੇ ਨਾਲ ਡਾਕਟਰ ਨੇ ਦੱਸਿਆ ਦੁੱਧ, ਤੇ ਜੇ ਮੈਂ ਦੁੱਧ ਨਹੀਂ ਪਾਉਂਗੀ ਤਾਂ ਉਹ ਖੁਸ਼ਕ ਕਰੂਗੀ ਨਾ ਦਵਾਈ, ਸਹੀ ਨਹੀਂ ਨਾ ਰਹੂਗੀ, ਗਰਮੀ ਹੋ ਜਾਊਗੀ।
ਹੂੰ ਹੂੰ। ਉਹ ਤੇ ਹੈ। ਤੇ ਮੰਮੀ ਏਡੀ ਕਿਹੜੀ ਵੱਡੀ ਗੱਲ ਹੈ, ਤੇ ਉਹ ਆਪਣਾ ਕਿੱਲੋ ਦੋ ਕਿੱਲੋ ਦੁੱਧ ਵੱਖਰਾ ਲੈ ਲੇ, ਇਹ 'ਚ ਕਿਹੜੇ ਕੁਛ ਹੋ ਗਿਆ ਵਾ?
ਮੈਂ ਪੁੱਤ ਆਪਣਾ ਵੱਖਰਾ ਲਵਾ ਲੈਣਾ ਕਿਲੋ ਦੁੱਧ, ਉਹਨਾਂ ਨੂੰ ਰਹਿਣ ਦੇ।
ਆਹੋ, ਤੁਸੀਂ ਲਵਾ ਲਓ ਭਾਵੇਂ ਉਹ ਲਵਾ ਲੇ।
ਉਹ ਆਪਣਾ ਦੋ ਕਿਲੋ ਲੈਂਦੀ ਹੈ ਨਾ, ਲਵੇ, ਮੈਂ ਆਪਣਾ ਵੱਖਰਾ ਲਵਾ ਲੈਣਾ।
ਹਾਂ।
ਮੈਂ ਆਪਣਾ ਆਪੇ ਦਵਾਈ ਖਾਵਾਂ ਨਾ ਖਾਵਾਂ, ਪੀਵਾਂ ਨਾ ਪੀਵਾਂ, ਉਹਨਾਂ ਨੂੰ ਕੋਈ ਟੈਨਸ਼ਨ ਨਾ, ਮੈਂ ਉਹਨਾਂ ਨੂੰ ਕੁਛ ਕਹਿਣਾ।
ਹੂੰ ਹੂੰ ਹੂੰ।
ਮੈਂ ਵੀ ਇਹਨਾਂ ਦੇ ਉੱਤੇ ਪੈਸੇ ਖਰਚਦੀ, ਕਿਉਂ ਨਾ ਮੈਂ ਆਪਣੀ ਚੀਜ਼ ਲਿਆ ਕੇ ਖਾਵਾਂ।
ਮੰਮੀ, ਜੇ ਤੁਸੀਂ ਦੁੱਧ ਨਹੀਂ ਪੀਓਗੇ ਤੇ ਤੁਹਾਡੇ ਤੇ ਕਮਜ਼ੋਰੀ ਆ ਜਾਣੀ, ਗੋਡੇ ਓਦਾਂ ਤੁਹਾਡੇ ਦੁਖਦੇ ਆ।
ਤੇ ਕੀ ਕਰਾਂ ਪੁੱਤ, ਇਹ ਪਹਿਲਾਂ ਤਾਂ ਮੈਂ ਇਹਨਾਂ ਕੋਈ ਘੁੱਟ ਲੈ ਕੇ ਸਾਰ ਲੈਣੀ ਸਾਂ, ਹੁਣ ਮੈਂ ਸੋਚਿਆ ਵੀ ਲੈ ਉਸ ਤਰ੍ਹਾਂ ਵੀ ਪੈਸੇ ਤੇ ਮੈਂ ਇਹਨਾਂ ਨੂੰ ਦੇ ਦੂ ਦਿੰਨੀ ਆ, ਕਿਸੇ ਨੂੰ ਸੌਦਾ ਲਿਆ ਤੇ ਕਿਸੇ ਨੂੰ, ਤੇ ਕਿਉਂ ਨਾ ਮੈਂ ਆਪਣਾ ਦੁੱਧ ਲਿਆਵਾਂ ਤੇ ਨਾਲੇ ਪੀਵਾਂ।
ਆਪਣਾ ਹਾਂ, ਆਪਣਾ ਦੁੱਧ ਲਵੋ, ਖਾਓ ਪੀਓ, ਤੁਸੀਂ ਆਪਣੇ ਸਰੀਰ ਦਾ ਧਿਆਨ ਰੱਖੋ।
ਇਹੀ ਕੁਛ ਕਰਨ ਲੱਗੀ ਪੁੱਤ, ਹੁਣ ਮੇਰਾ ਦਿਮਾਗ ਤੇ ਕਿਸੇ ਨੇ ਨਹੀਂ ਪੁੱਛਣਾ, ਇਹ ਮੈਨੂੰ ਪਤਾ।
ਬੈੱਡ ਤੇ ਪੈ ਗਏ ਨਾ, ਕਿਸੇ ਨੇ ਨਹੀਂ ਪੁੱਛਣਾ ਮੰਮੀ, ਕਿਸੇ ਨੇ ਨਹੀਂ ਪੁੱਛਣਾ।
ਮੇਰੀ ਧੀ, ਤੂੰ ਅਕਲ ਦੇ ਜਾਨੀ, ਮੈਨੂੰ ਵੀ ਥੋੜੀ ਬਹੁਤੀ ਸਮਝਾ ਜਾਨੀ ਹੈ ਤੇ ਮਾਸਾ ਆ ਜਾਂਦੀ ਹੈ ਤੇ ਵਰਤ ਲੈਣੀ ਹੈ।
ਹੋਰ।
ਮੈਂ ਹੁਣ ਫਰੂਟ ਵੀ ਆਪਣਾ ਹੀ ਲਿਆ ਕੇ ਰੱਖ ਲਿਆ ਕਰਨਾ ਥੋੜਾ ਜਿਹਾ।
ਹਾਂ, ਆਪਣਾ ਲਓ ਸਮਾਨ, ਖਾਓ ਪੀਓ, ਆਪਣਾ ਪੈਸਾ ਵੀ ਬਚਾਓ।
ਆਵੇ ਰਾਤਾ ਤੇਰੇ ਪਿਓ ਦਾ, ਜਿਹਦੀ ਸਰਕਾਰੀ ਨੌਕਰੀ ਲੱਗੀ ਸੀ ਤੇ ਅੱਜ ਉਹ ਮੇਰੀ ਰੋਟੀ ਲਾ ਗਿਆ, ਤੇ ਮੈਂ ਕਿਸੇ ਨੂੰ ਪੁੱਛਦੀ ਨਹੀਂ, ਮੈਂ ਆਪਣਾ ਪੈਸਾ ਵਰਤਦੀ ਆ ਤੇ ਰੱਖਦੀ ਢੱਕਦੀ ਆ, ਮੈਨੂੰ ਕੋਈ ਟੈਨਸ਼ਨ ਤੇ ਨਹੀਂ ਹੈਗੀ।
ਹੂੰ, ਸਹੀ ਗੱਲ ਆ। ਹੂੰ, ਤਾਂ ਹੀ ਤਾਂ ਮੰਮੀ ਮੈਂ ਕਹਿੰਦੀ ਆ, ਆਪਣੀ ਪੈਨਸ਼ਨ ਚੋਂ ਪੈਸੇ ਰੱਖੋ, ਆਪਣੀ ਸੇਵਿੰਗ ਕਰੋ। ਕੱਲ ਨੂੰ ਜੇ ਤੁਹਾਡੀ ਤਬੀਅਤ ਖਰਾਬ ਹੋ ਗਈ ਜ਼ਿਆਦਾ, ਕੱਲ ਨੂੰ ਕੁਝ ਹੋ ਗਿਆ ਤੇ ਇਲਾਜ ਕੌਣ ਕਰਾਏਗਾ?
ਉਹ ਤੇ ਇਸੇ ਕਰਕੇ ਤੇ ਮੈਂ ਰੱਖਦੀ ਆ, ਫਿਰ ਵੀ ਜੇ ਮੰਗਦੀਆਂ ਤਾਂ ਦੇਣੇ ਤੇ ਪੈਂਦੇ ਹੀ ਆ ਨਾ ਪੁੱਤ, ਫਿਰ ਮੈਂ ਕੀ ਕਰਾਂ?
ਫਿਰ ਉਹ ਗੱਲ ਹੋਏ ਨੀ ਮੰਮੀ, ਵੱਡੇ ਨੇ ਕਹਿਣਾ ਰਾਣਾ ਕਰਾਏ, ਰਾਣੇ ਨੇ ਕਹਿਣਾ ਉਹ ਕਰਾਵੇ, ਇਲਾਜ ਕਰਾਏਗਾ ਕੌਣ ਤੁਹਾਡਾ ਫਿਰ? ਜੇ ਤੁਸੀਂ ਇੱਕ ਰੁਪਿਆ ਵੀ ਰੱਖੋਗੇ ਨਹੀਂ ਆਪਣੇ ਕੋਲ, ਤੁਸੀਂ ਤਾਂ ਸਾਰੇ ਇਹਨਾਂ ਦੇ ਵਾਰੀ ਜਾਂਦੇ ਹੋ।
ਰਾਧਾ, ਇਹ ਤੇ ਗੱਲ ਤੇਰੀ ਸੋਲਾਂ ਆਨੇ ਸਹੀ ਹੈ ਵੀ ਵਾਕਈ ਫਿਰ ਮੇਰਾ ਰਾਜ ਕਰੋੜ ਪਾਏਗਾ, ਉਹਨੇ ਆਖਣਾ ਉਹ ਕਰੂਗਾ, ਉਹਨੇ ਆਖਣਾ ਉਹ ਕਰੂਗਾ, ਤੇ ਫਿਰ ਮੈਂ ਕੀ ਕਰੂੰਗੀ, ਮੈਂ ਕਿੱਥੇ ਜਾਊਂਗੀ?
ਔਰ ਸਹੀ ਗੱਲ ਮੰਮੀ, ਹੋਣਾ ਵੀ ਇਦਾਂ ਹੀ ਆ। ਲੈ ਮੰਮੀ, ਆਹ ਕਿਹੜੀ ਗੱਲ ਕਰਨ ਦਿਓ ਕਿ ਮੈਂ ਕਿੱਥੇ ਜਾਵਾਂਗੀ? ਉਹ ਦੋਵੇਂ ਨਹੀਂ ਆ, ਤੁਹਾਡੀ ਧੀ ਨਹੀਂ ਬੈਠੀ?
ਨਹੀਂ ਪੁੱਤ, ਤੂੰ ਤੇ ਬੈਠੀ ਐ, ਮੈਂ ਕਿਹਾ ਤੇਰਾ ਫਰਜ਼ ਨਹੀਂ ਨਾ ਹੈਗਾ ਪੁੱਤ। ਵੰਡਾਂ ਤੇ ਪਾਈਆਂ ਤੇ ਨਾ ਮੈਂ ਦੋਵਾਂ ਨੂੰ ਦਿੱਤੀਆਂ, ਵੱਡੇ 'ਚ ਤੇ ਦੋਵਾਂ 'ਚ ਵੰਡਾਂ ਪਾਈਆਂ, ਤੇਰਾ ਮੈਂ ਕੋਈ ਹਿੱਸਾ ਕੱਢਿਆ? ਤੈਨੂੰ ਮੈਂ ਕੁਝ ਦਿੱਤਾ? ਇਹਨਾਂ ਦਾ ਫਰਜ਼ ਹੈ ਪੁੱਛਣ ਦਾ, ਤੇਰਾ ਫਰਜ਼ ਨਹੀਂ ਹੈ ਪੁੱਛਣ ਦਾ ਪੁੱਤ।
ਮੰਮੀ, ਅੱਜ ਕੱਲ ਕੁੜੀ ਤੇ ਮੁੰਡੇ 'ਚ ਕੋਈ ਫਰਕ ਨਹੀਂ ਹੈਗਾ, ਜੋ ਉਹ ਦੋਵੇਂ ਨਹੀਂ ਨਾ ਪੁੱਛਣਗੇ, ਮੈਂ ਬੈਠੀ ਆ।
ਤੇ ਮੈਂ ਪੁੱਤ ਤੈਨੂੰ ਕਿਹੜਾ ਹਿੱਸਾ ਦਿੱਤਾ ਵਾ? ਹਿੱਸਾ ਤੇ ਮੈਂ ਉਹਨਾਂ 'ਚ ਵੰਡ ਦਿੱਤਾ ਘਰ ਦਾ, ਜੋ ਜਾਇਦਾਦ ਤੇਰੇ ਪਿਓ ਦੀ ਸੀ ਸਾਰੀ ਉਹਨਾਂ ਦੋਵਾਂ ਨੂੰ ਵੰਡੀ ਆ, ਤੈਨੂੰ ਤੇ ਮੈਂ ਦਿੱਤਾ ਹੀ ਕੁੱਖ ਨਹੀਂ। ਤੇਰਾ ਤੇ ਮੈਂ ਕੱਲਾ ਵਿਆਹ ਹੀ ਕੀਤਾ ਨਾ ਪੁੱਤ, ਤੇ ਤੇਰਾ ਫਰਜ਼ ਨਹੀਂ ਹੈਗਾ ਪੁੱਛਣ ਤੇ ਪੁੱਛਣ ਉਹ ਹੀ ਪੁੱਛਣਗੇ। ਉਹਨਾਂ ਨੂੰ ਤੂੰ ਸਮਝਾਈ ਵੀ ਭਾਬੀ ਭਾ ਮਾਂ ਨੂੰ ਪੁੱਛੋ, ਕਦੀ ਤੂੰ ਪੁੱਛ ਕਦੀ ਉਹ ਪੁੱਛੇ, ਕਿੰਨੇ ਪੁੱਛਣਾ? ਸਾਰੀ ਉਮਰ ਉਹਨੇ ਕਮਾਇਆ, ਤੁਹਾਨੂੰ ਹੀ ਦਿੱਤਾ।
ਉਹ ਗੱਲ ਤਾਂ ਸਹੀ ਆ ਮੰਮੀ, ਫਰਜ਼ ਭਾਬੀਆਂ ਦਾ ਬਣਦਾ ਵਾ, ਲੇਕਿਨ ਅਗਰ ਉਹ ਨਹੀਂ ਕਰਨਗੀਆਂ ਤੇ ਫੇਰ ਮੈਂ ਕਹਿੰਨੀ ਆ ਤੇ ਮੈਂ ਤਾਂ ਹੈਗੀ ਆ।
ਇੱਕ ਮਿੰਟ ਅੰਦਰ ਆ, ਤੇਰੇ ਲਈ ਮੈਂ ਦੋ ਸੂਟ ਲਏ ਆ, ਤੈਨੂੰ ਵਿਖਾਵਾਂ, ਆ ਜਾ।
ਚਲੋ।
ਆ ਜਾ ਨਾ, ਬਹਿ ਇੱਥੇ ਬਹਿ ਜਾ।
ਵਿਖਾਓ ਕਿਹੜਾ ਸੂਟ ਲਿੱਤਾ ਹੈ। ਵਾਹ।
ਆਈ ਨਾ ਤੇ ਤੂੰ ਜਚਣਾ ਕਿੰਨਾ ਹੀ ਵੇਖ ਲਾ ਨਾ, ਕਲਰ ਬੜਾ ਪਿਆਰਾ ਈ।
ਹਾਂ, ਕਲਰ ਬਹੁਤ ਸੋਹਣਾ ਮੰਮੀ।
ਤੂੰ ਨਿਕਲ ਆਇਆ ਹੀ ਬਾਹਰ। ਹਾਂ, ਆ ਵੇਖ ਆਈ ਤੇ ਆ ਵੀ ਕਲਰ ਬਹੁਤ ਪਿਆਰਾ ਈ।
ਕੋਈ ਨੀ।
ਆ ਲੈ,
ਹਾਂ ਮੰਮੀ, ਆ ਵੀ ਕਿੰਨਾ ਸੋਹਣਾ ਲੱਗੇਗਾ ਨਾ।
ਇਹ ਤੇਰੇ ਲਈ ਦੋਵਾਂ ਲਈ, ਦੋਵੇਂ ਸੂਟ ਤੇਰੇ ਹੀ ਆ ਪੁੱਤ। ਅੱਛਾ,
ਆਹ ਕਿਦੋਂ ਲਿੱਤੇ?
ਜਦੋਂ ਮਰਜ਼ੀ ਮੈਂ ਲਿੱਤਾ, ਤੂੰ ਲਿੱਤਿਆਂ ਨੂੰ ਨਾ ਪੁੱਛ, ਲਿੱਤੇ ਆ ਨਾ ਤੇਰੇ ਵਾਸਤੇ ਲਿੱਤੇ ਆ, ਪਸੰਦ ਹੀ ਬਸ ਇਹਨਾਂ ਦੱਸ।
ਰਾਧਾ,
ਹਾਂ ਮੰਮੀ, ਬਹੁਤ ਸੋਹਣੀ।
ਅਹ ਮੈਂ ਆਈ ਪੁੱਛਣ, ਆਲੂ ਗੋਭੀ ਦੀ ਸਬਜ਼ੀ ਬਣਾਈ ਆ ਤੇ ਦਹੀਂ ਮੰਗਾ ਲਾਂ?
ਹਾਂਜੀ ਭਾਬੀ। ਅੱਛਾ।
ਤੈਨੂੰ ਜ਼ਿਆਦਾ ਕੋਲਡ ਰਹਿੰਦਾ ਨਾ, ਮੈਂ ਕਿਹਾ ਖਾਣਾ ਕਿ ਨਹੀਂ ਖਾਣਾ?
ਨਹੀਂ ਭਾਬੀ, ਰਹਿਣ ਦੋ।
ਹਮ, ਰਹਿਣ ਫਿਰ ਉਹਦੇ ਨਾਲ ਆਲੂ ਗੋਭੀ ਨਾਲ ਹੀ ਖਾ ਲਾ।
ਰਹਿਣ ਦੋ, ਰਹਿਣ ਦੋ। ਹਾਂ, ਆਲੂ ਗੋਭੀ ਦੀ ਸਬਜ਼ੀ ਬਣੀ ਤੇ ਆ, ਨਾਲ ਫੁਲਕੇ ਲਾ ਲਿਓ। ਆਹ ਵੇਖੋ ਸੂਟ ਸੋਹਣੇ ਆ।
ਮੰਮੀ ਮੰਮੀ, ਆਹ ਕਿਹੜੇ ਸੂਟ ਆ?
ਇਹ ਪੁੱਤ ਰਾਧਾ ਵਾਸਤੇ ਲਿਆਈ ਆ ਮੈਂ ਦੋ।
ਇਹ ਕਦੋਂ ਲੈ ਕੇ ਆਏ ਜੀ?
ਇਹ ਜਿੱਦਣ ਮੈਨੂੰ ਪੈਨਸ਼ਨ ਮਿਲੀ ਸੀ ਨਾ, ਮੈਂ ਉਦੋਂ ਹੀ ਲੈ ਆਂਦੇ ਸੀ।
ਤੁਸੀਂ ਤੇ ਵਿਖਾਏ ਨਹੀਂ ਮੈਨੂੰ ਇੱਕ ਵਾਰੀ ਵੀ ਨਹੀਂ।
ਮੈਨੂੰ ਭੁੱਲ ਗਿਆ ਚੇਤਾ, ਤੇ ਮੈਂ ਕਿਹਾ ਚੱਲ ਜਿੱਦਣ ਦਊਂਗੀ ਤੇ ਤੈਨੂੰ ਵਿਖਾ ਕੇ ਦੇਣੇ ਆ, ਤੇ ਉਦੋਂ ਤੂੰ ਵੇਖ ਲਏਂਗੀ।
ਤੇ ਸੌਦਾ ਸਵਾਹ ਪੂਰਾ ਹੋਣਾ ਹੀ, ਸੂਟ ਤੇ ਪਹਿਲਾਂ ਖਰੀਦ ਲਿਆਂਦੇ। ਇਹ ਆ ਵੇਖ ਲਓ ਹੁਣ ਖੰਡ ਰਹਿ ਗਈ ਆ। ਜੇ ਉਹੀ ਸੂਟ ਨਾਲ ਲਿਆਉਂਦੇ ਤੇ ਆਪਣਾ ਸੌਦਾ ਤੇ ਪੂਰਾ ਆ ਜਾਂਦਾ ਨਾ।
ਤੇ ਕੁੜੀ ਨੂੰ ਸੂਟ ਦੇਣੇ ਤੇ ਲਿਆਉਂਦੀ ਕਿਸ ਤਰ੍ਹਾਂ ਨਾ, ਸਾਰਾ ਕੁਝ ਕਿੱਥੋਂ ਲੈ ਆਉਂਦੀ, ਸਾਰੇ ਕੰਮ ਕਰਨੇ ਸੀ।
ਮੰਮੀ, ਕਿਰਸ ਕਰੀ ਦੀ ਹੁੰਦੀ ਘਰ 'ਚ। ਵੇਖੋ, ਮੈਂ ਪਿੱਛੇ ਗਈ ਹਾਂ ਨਾ ਮਾਮੀ ਕੋ, ਤੇ ਉਹਨੇ ਮੈਨੂੰ ਦੋ ਸੂਟ ਦਿੱਤੇ ਸੀ, ਨੋਗੇ ਦੇ ਜਿਹੜੇ ਮਿਲੇ ਸੀ। ਤੇ ਦੋਵੇਂ ਸੂਟ ਮੇਰੇ ਕੋਲ ਪਏ, ਤੇ ਗੱਲ ਤੇ ਮੇਰੇ ਨਾਲ ਕਰਦੇ, ਮੈਂ ਉਹ ਸੂਟ ਰਾਧਾ ਨੂੰ ਦੇ ਦਿੰਦੀ ਤੇ ਆਹ ਇਹਦੇ ਪੈਸੇ ਬਚ ਜਾਂਦੇ, ਘਰ ਦਾ ਸੌਦਾ ਤੇ ਪੂਰਾ ਹੋ ਜਾਂਦਾ। ਤੁਹਾਨੂੰ ਪਤਾ ਇਹਨਾਂ ਦੀ ਤਨਖਾਹ ਵੀ ਨਹੀਂ ਅਜੇ ਮਿਲੀ ਹੈਗੀ।
ਉਹ ਕੋਈ ਦੇਣ ਲੈਣ ਵਾਲੇ ਸੂਟ ਸੀਗੇ? ਰਾਧਾ ਦੀ ਸੱਸ ਅੱਗੇ ਪਤਾ ਕਿੰਨੀਆਂ ਗੱਲਾਂ ਕਰਦੀ ਹੈ। ਉਹ ਜਿਹਾ ਸੂਟ ਦਿੱਤਾ ਤੈਨੂੰ ਟਿਕਣ ਦੇਣਾ ਉਹਨੂੰ? ਛੱਤੀ ਗੱਲਾਂ ਕਰਨੀਆਂ ਉਹਨੂੰ।
ਲੈ ਮੰਮੀ, ਉਹ ਸੂਟਾਂ ਨੂੰ ਕੀ ਹੋਇਆ ਵਾ? ਮੇਰੀ ਮਾਮੀ ਸਟੈਂਡਰਡ ਦੇ ਕੱਪੜੇ ਪਾਉਂਦੀ ਆ ਤੇ ਸਟੈਂਡਰਡ ਦੇ ਕੱਪੜੇ ਉਹਨੂੰ ਅੱਗੋਂ ਆਏ ਆ, ਤੇ ਵਧੀਆ ਸੂਟ ਉਹਦੇ ਵਿੱਚ ਕੱਢ ਕੇ ਨਾ ਮੈਨੂੰ ਦਿੱਤੇ ਆ ਵੀ ਸੀਮਾ, ਆ ਤੈਨੂੰ ਪਸੰਦ ਆ ਤੇ ਚੱਲ ਤੂੰ ਰੱਖ ਲੈ ਦੋਵੇਂ। ਤਾਂ ਉਹਨਾਂ ਸੂਟਾਂ ਨੂੰ ਕੀ ਹੋਇਆ? ਜੇ ਰਾਧਾ ਨੂੰ ਨਾ ਹੁਣ ਦਿੰਦੇ ਤੇ ਉਹ ਸੂਟ ਮੈਂ ਹੀ ਸਵਾਉਣੇ ਸੀ, ਤੇ ਕੀ ਗੱਲ, ਉਹ ਸੂਟ ਮੈਂ ਪਵਾਉਣੇ ਨਹੀਂ?
ਫਿਰ ਕੀ ਹੋ ਗਿਆ ਭਾਬੀ, ਜੇ ਮੰਮੀ ਨੇ ਆਪਣੀ ਖੁਸ਼ੀ ਚ ਲਿਆਤਾ ਤੇ?
ਹਾਏ, ਮੈਂ ਇਹ ਨਹੀਂ ਕਹਿੰਦੀ ਰਾਧਾ, ਮੈਂ ਇਹ ਨਹੀਂ ਕਹਿੰਦੀ, ਦੇਣਾ ਤੇ ਤੈਨੂੰ ਆਪਾਂ ਘਰੋਂ ਹੀ ਆ।
ਸੂਟ ਉਹ ਵੀ ਇਦਾਂ ਦੇ ਸੂਟ ਸੂਟ ਆ ਵੀ ਸੋਹਣੇ ਆ। ਹਾਂ।
ਮੈਂ ਇਹ ਕਹਿਣੀ ਤੇਰੇ ਵੀਰੇ ਨੂੰ ਹਰਕੀ ਤਨਖਾਹ ਨਹੀਂ ਮਿਲੀ ਹੈਗੀ ਤੇ ਸੌਦਾ ਨਾ ਪੂਰਾ ਨਹੀਂ ਮੰਮੀ ਲੈ ਕੇ ਆਏ ਹੈਗੇ, ਖੰਡ ਨਹੀਂ ਹੈਗੀ ਤੇ ਖੰਡ ਤੇ ਮੇਨ ਆ।
ਹੂੰ।
ਹੁਣ ਜੇ ਕੋਈ ਆਇਆ ਗਿਆ, ਚਾਹ ਪਾਣੀ ਤੇ ਬਣਾਉਣਾ ਹੀ ਪੈਣਾ। ਇਹ ਕਿਹੜਾ ਗਰਮੀਆਂ ਜਿਹੜੇ ਮੈਂ ਕੋਲਡ ਡਰਿੰਕ ਪਿਆ ਕੇ ਸਾਰ ਦੇਣਾ ਵਾ।
ਉਹ ਗੱਲ ਤੇ ਤੁਹਾਡੀ ਸਹੀ ਆ, ਕੋਈ ਨਹੀਂ, ਤੁਸੀਂ ਵੀਰੇ ਨੂੰ ਕਹਿ ਦਿਓ, ਆਪੇ ਅਰੇਂਜਮੈਂਟ ਕਰੇਗਾ। ਉਹਨੂੰ ਪਤਾ ਹੀ ਆ ਆਪਣੇ ਘਰ ਦੀ ਰਿਸਪੌਂਸਿਬਿਲਟੀ ਹੁਣ ਉਹਨਾਂ ਨੇ ਹੀ ਚੁੱਕਣੀ ਆ। ਹੁਣ ਮੰਮੀ ਵਿਚਾਰੀ ਕਿੰਨਾ ਕੁ ਕਰੀ ਜਾਏਗੀ ਭਾਬੀ?
ਉਹ ਮੈਨੂੰ ਪਤਾ ਵਾ ਰਾਧਾ।
ਹੁਣ ਮੰਮੀ ਨੇ ਮੇਰਾ ਵੀ ਤਾਂ ਸੋਚਣਾ ਹੀ ਆ।
ਹਾਂ, ਮੈਂ ਤਾਂ ਸੂਟ ਹੀ ਲਿਆਂਦੇ ਆ, ਆਈ ਸੀ ਉਦੋਂ ਵੀ ਨਹੀਂ ਸੂਟ ਦਿੱਤਾ ਇਹਨੂੰ, ਤੇ ਹੁਣ ਤੇ ਦੇ ਕੇ ਤੋਰਨਾ ਇਹਨਾਂ ਨੂੰ।
ਲੈ
ਅਗਲੀ ਦੇ ਸੱਸ ਨੇ ਪਤਾ ਕਿੰਨਾ ਬੋਲਣਾ। ਅੱਗੇ ਕਹਿੰਦੀ ਮੰਮੀ ਤੂੰ ਇੱਕ ਵਾਰ ਸੂਟ ਦਿੱਤਾ ਉਹ ਸਹੀ ਨਹੀਂ ਸੀ, ਤੇ ਗੱਲਾਂ ਕਰਦੀ ਛੱਤੀ ਤੇ ਆਂਦੀ ਲੀਰਾਂ ਜੀਆਂ ਕੇ ਦੇਤੀਆਂ ਵੇਲਾ।
ਉਹਦੇ ਤੇ ਮੰਮੀ ਓਦਾਂ ਨੱਕ ਥੱਲੇ ਆਉਂਦਾ ਨਹੀਂ ਆ ਮਾੜੀ ਚੀਜ਼ ਓਦਾਂ। ਹਾਂ, ਮੈਂ ਕਿਸੇ ਨੂੰ ਦੇ ਦਿੰਨੀ ਆ, ਮੈਂ ਉਹਨੂੰ ਦੇ ਦਿੰਨੀ ਆ।
ਮੈਂ ਜਿਹੜਾ ਸੂਟ ਕੱਢ ਕੇ ਵਿਖਾਵਾਂ ਨਾ ਰਾਧਾ, ਉਹ ਤੂੰ ਵੇਖ ਕੇ ਹੈਰਾਨ ਹੋਣਾ, ਕਢਾਈ ਵਾਲੇ ਸੂਟ ਆ।
ਆਹ
ਇਹਨਾਂ ਨੂੰ ਤਾਂ ਕਢਾਈਆਂ ਵੀ ਨਹੀਂ ਹੋਈਆਂ ਹੈਗੀਆਂ। ਤੇਰੀ ਸੱਸ ਨੇ ਪਸੰਦ ਵੀ ਬੜੇ ਕਰਨੇ।
ਇਹ ਸਿੰਪਲ ਹੀ ਪਾਉਂਦੀ ਉਹ, ਤਾਂ ਹੀ ਮੈਂ ਇਹਦੇ ਇਹੋ ਜਿਹੇ ਲਿਆਈ ਆ।
ਮੰਮੀ, ਤੁਹਾਨੂੰ ਪਤਾ ਮੈਨੂੰ ਜ਼ਿਆਦਾ ਲਿਸ਼ਕ ਪੁਸ਼ਕ ਨਹੀਂ ਚੰਗੇ ਲੱਗਦੇ।
ਆਹ ਤਾਂ ਮੈਂ ਲਿਆਈ ਆ।
ਚੱਲ
ਇਹਦੇ ਰੰਗ ਨੂੰ ਨਾਲੇ ਸੋਹਣੇ ਲੱਗਣਗੇ, ਰੰਗ ਬੜਾ ਸੋਹਣਾ ਲਿਆਈ ਇਹਦੇ ਵਾਸਤੇ।
ਮੰਮੀ, ਐਂ ਕਰੋ, ਆਹ ਵਾਲਾ ਸੂਟ ਨਾ ਰਾਧਾ ਨੂੰ ਦੇ ਦਿਓ ਤੇ ਆਹ ਰੰਗ ਜਿਹਾ ਬੜਾ ਸੋਹਣਾ ਜਿਹਾ ਮੈਨੂੰ ਲੱਗਾ ਵਾ, ਹੈ ਨਹੀਂ ਆ ਵੇਖੋ।
ਹਾਂ,
ਆ ਮੈਂ ਸਵਾ ਲੈਣੀ ਆ। ਐਰਕੀ ਮੈਂ ਸੂਟ ਨਹੀਂ ਲਿਆਂਦਾ ਇਹਨਾਂ ਨੂੰ। ਮੈਂ ਕਹਿੰਦੀ ਆ ਮੈਨੂੰ ਪੈਸੇ ਦਿਓ, ਕਹਿੰਦੇ ਤੈਨੂੰ ਪਤਾ ਵਾ ਤਨਖਾਹ ਤਾਂ ਅੱਗੇ ਨਹੀਂ ਮਿਲੀ ਹੈਗੀ।
ਮੇਰੀ ਸੁਣ ਗੱਲ, ਹੁਣ ਮੈਂ ਕੁੜੀ ਵਾਸਤੇ ਲਿਆਂਦੇ ਆ, ਕੁੜੀ ਨੂੰ ਲੈ ਕੇ ਜਾਂਦੇ, ਤੈਨੂੰ ਫੇਰ ਲਿਆ ਦਾਂਗੀ ਮੈਂ।
ਮੰਮੀ, ਫੇਰ ਤੁਸੀਂ ਕਿਤੇ ਹੁਣ ਮੈਂ ਮਹੀਨਾ ਵਹਿੰਦੀ ਰਵਾਂ ਕਦੋਂ ਤੁਹਾਨੂੰ ਪੈਨਸ਼ਨ ਮਿਲੇ ਤੇ ਕਦੋਂ ਮੈਂ ਸੂਟ ਸਵਾਵਾਂ?
ਨਾ
ਮੇਰੇ ਉਦੋਂ ਤੱਕ ਸਿਪ ਕੇ ਕੀ ਪਤਾ ਮੈਂ ਗੇੜਾ ਨਾ ਪੇਕਿਆਂ ਨੂੰ ਲਾ ਆਉਣਾ।
ਨਾ ਤੁਸੀਂ ਮੇਰੀ ਪੈਨਸ਼ਨ ਦੇ ਆਸਰੇ ਤੇ ਬੈਠੇ ਜੇ, ਤੁਹਾਡੇ ਕੋਲ ਆਪਣਾ ਕੁਛ ਨਹੀਂ ਹੈਗਾ।
ਲੈ ਮਾਤਾ, ਜੇ ਤੂੰ ਧੀ ਦਾ ਕਰਦੀ ਹੈ ਤੇ ਨੂੰਹਾਂ ਦਾ ਵੀ ਤੇ ਤੂੰ ਹੀ ਸੋਚਣਾ ਹੈ ਨਾ।
ਤੇ ਧੀ ਨੂੰ ਦੇ ਤੇ ਲੈਣ ਦੋ, ਧੀ ਕੋ ਤੂੰ ਇੱਕ ਖੋ ਕੇ ਰੱਖ ਲਈ ਪਹਿਲਾਂ ਹੀ।
ਹੋਇਆ ਥੋੜੀ ਰਾਜਾ, ਤੂੰ ਦੋ ਹੀ ਕਰਨੇ ਆ। ਤੂੰ ਮੇਰੀ ਭੈਣ ਉਹ ਸੂਟ ਵੇਖ ਸੋਹਣੇ, ਉਹਨਾਂ ਵਿੱਚੋਂ ਇੱਕ ਲੈ ਜਾ, ਇੱਕ ਉਹ ਲੈ ਜਾ ਤੇ ਇੱਕ ਆਹ ਲੈ ਜਾ, ਤੇ ਆ ਮੈਂ ਸਵਾ ਲੈਂਦੀ ਆ, ਕਲਰ ਨਹੀਂ ਹੈਗਾ ਮੇਰੇ ਕੋਲ।
ਕੋਈ ਨੀ ਮੰਮੀ, ਰਹਿਣ ਦੋ, ਸਵਾਨ ਦੋ ਭਾਬੀ ਨੂੰ।
ਤੇ ਤੇਰੀ ਕੋ ਇੱਕ ਮਿੰਟ, ਤੇਰੀ ਮਾਮੀ ਨੇ ਦਿੱਤੇ, ਕਿਹਨੇ ਦਿੱਤੇ ਉਹ ਸੂਟ?
ਮਾਮੀ ਨੇ ਤੁਹਾਨੂੰ ਵਿਖਾਈ ਤੇ ਸੀ।
ਆ ਤੇ ਮਾਮੀ ਨੇ ਤੈਨੂੰ ਸਵਾਉਣ ਵਾਸਤੇ ਦਿੱਤੇ ਤੇ ਤੂੰ ਸਵਾ ਲਾ ਵਾਲੇ।
ਹਾਏ ਹਾਏ, ਉਹ ਦੋਵੇਂ ਰੰਗ ਮੇਰੇ ਕੋਲ ਹੈਗੇ ਆ। ਚਲ ਇੱਕ ਮੈਂ ਸਵਾ ਲੈਂਦੀ ਆ। ਦੋਵੇਂ ਰੰਗ ਮੈਂ ਇੰਨੇ ਹੰਢਾਏ ਕੋਈ ਸਭ ਆ ਨਾ ਆਹ ਕਲਰ ਨਹੀਂ ਜੇ ਹੈਗਾ, ਆਹ ਕਲਰ।
ਤੇ ਮੈਂ ਚੇਚਾ ਇਹੋ ਇਹਦੇ ਲਈ ਲਿਆਂਦਾ ਹੀ ਰੰਗ ਵੀ ਇਹਨੂੰ ਜਚਣਾ ਬੜਾ ਸੋਹਣਾ ਹੈ।
ਹਾਏ ਦੱਸ, ਆਹ ਕਲਰ ਕਿੰਨਾ ਸੋਹਣਾ ਵਾ, ਗੋਰੀ ਚਿੱਟੀ ਹੈਗੀ, ਇਹਨੂੰ ਵੀ ਜਚਣਾ ਵਾ।
ਸੋਹਣਾ ਤੇ ਭਾਬੀ ਉਹ ਵੀ ਬਹੁਤ ਆ, ਮੈਨੂੰ ਤਾਂ ਪਸੰਦ ਹੀ ਬਹੁਤ ਸੀਗਾ ਮੰਮੀ ਵੈਸੇ।
ਚੱਲ।
ਤੈਨੂੰ ਪਸੰਦ ਕਿਹੜਾ ਉਹ ਹੀ ਆ?
ਹੂੰ, ਚੱਲ ਕੋਈ ਨੀ, ਸਵਾਨ ਦੇ ਭਾਬੀ ਨੂੰ, ਜ਼ਿਆਦਾ ਭਾਬੀ ਨੂੰ ਪਸੰਦ ਆਇਆ ਤੇ।
ਅੱਛਾ ਕੋਈ ਨਹੀਂ, ਤੂੰ ਦਿਲ ਤੇ ਨਾ ਲਾਈ। ਜਦੋਂ ਵੀਰੇ ਤੇਰੇ ਨੂੰ ਤਨਖਾਹ ਮਿਲੇਗੀ ਨਾ, ਮੈਂ ਤੈਨੂੰ ਵਧੀਆ ਸੂਟ ਬਣਾ ਕੇ ਦਊਂਗੀ, ਇੱਕੋ ਬਣਾ ਕੇ ਦਊਂਗੀ ਪਰ ਐ ਟੌਪ ਦਾ ਸੂਟ ਬਣਾ ਕੇ ਦਊਂਗੀ। ਮੰਮੀ, ਤੂੰ ਵੀ ਚਿੰਤਾ ਨਾ ਲਓ। ਹੁਣ ਮੈਂ ਨਾ
ਮੈਂ ਫੇਰ ਨਹੀਂ ਲੈਣਾ ਇੱਕੋ ਕਿ ਮੈਂ ਦੋ ਲੈਣੇ ਆ ਫਿਰ।
ਜਿਹੜਾ ਮੰਮੀ ਨੇ ਹਜ਼ਾਰ ਹਜ਼ਾਰ ਦਾ ਲਿਆਂਦਾ ਨਾ, ਮੈਂ ਇਕੱਠਾ ਤੈਨੂੰ ਪੰਜ ਹਜ਼ਾਰ ਦਾ ਹੀ ਲੈ ਦੇਣਾ ਵਾ।
ਲੈ ਸੁਣ ਲੋ।
ਆ ਵੇਖੀ ਕਿੰਨੀ ਖੁਸ਼ ਹੋਣਾ। ਹੁਣ ਮੈਂ ਫੁਲਕਾ ਲਿਆਉਣੀ ਤੇ ਫੁਲਕਾ ਖਾ ਲਓ। ਚਲ ਮੈਂ ਸੂਟ ਸਵਾਵਾਂਗੀ ਆ ਵਾਲਾ।